ਧੰਨਵਾਦ ਪਿੰਦਰ ਜੀ, ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਪ੍ਰਧਾਨ ਸਾਹਿਬ, ਕੱਲ੍ਹ ਕੈਨੇਡਾ ਡੇ ਸੀਗਾ, ਸੋ ਸਾਡੇ ਵੱਲੋਂ ਵੀ ਤੁਹਾਨੂੰ ਹਾਂਜੀ ਬਹੁਤ ਬਹੁਤ ਕੈਨੇਡਾ ਡੇ ਦੀਆਂ ਮੁਬਾਰਕਾਂ ਜੀ। ਜੀ
ਹਾਂ ਬਿਲਕੁਲ ਪਿੰਦਰ ਜੀ, ਧੰਨਵਾਦ ਤੇ ਤੁਹਾਨੂੰ ਵੀ, ਤੁਹਾਨੂੰ ਤੇ ਸਾਰੇ ਜਿਹੜੇ ਸੁਣਨ ਵਾਲੇ ਸਾਡੇ ਸਰੋਤੇ ਨੇ, ਸਭ ਨੂੰ ਕੈਨੇਡਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਭ ਨੂੰ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਕੱਲ੍ਹ ਨਾ ਕਾਲਸ ਆਈਆਂ, ਆਪਾਂ YouTube ਦੇ ਉੱਤੇ ਵੀ ਆਪਣਾ ਪਾਇਆ, ਬਹੁਤ ਸਾਰੇ ਪਰਿਵਾਰ ਬਜ਼ੁਰਗ ਜਿਨ੍ਹਾਂ ਦੀਆਂ ਕਾਲਾਂ ਆਈਆਂ ਜਿਹੜੇ ਪੰਜਾਹ ਪੰਜਾਹ ਬਵੰਜਾ ਸਾਲ ਪਹਿਲਾਂ ਆਏ, ਪ੍ਰਧਾਨ ਸਾਹਿਬ ਉਹਨਾਂ ਨੇ ਬਹੁਤ ਵਧੀਆ ਐਕਸਪੀਰੀਅੰਸ ਸ਼ੇਅਰ ਕੀਤੇ। ਹਾਂ, ਕਿਤੇ ਨਾ ਕਿਤੇ ਸਾਰੀਆਂ ਕਾਲਸ ਦੇ ਵਿੱਚ ਇੱਕ ਚੀਜ਼ ਜ਼ਰੂਰ ਰੜਕੀ ਹੈ, ਇਹ ਮੈਂ ਕਿਉਂਕਿ ਮੈਂ ਵੀ ਇਨਪੁਟ ਪਾਈ ਸੀ, ਮੈਂ ਕਿਹਾ ਜੀ ਕਈ ਵਾਰ ਹੁੰਦਾ ਜਦੋਂ ਤਰੱਕੀ ਹੁੰਦੀ ਆ ਉਹਦੇ ਨਾਲ ਬਹੁਤ ਸਾਰੀਆਂ ਊਣਤਾਈਆਂ ਵੀ ਰਹਿ ਜਾਂਦੀਆਂ ਨੇ, ਤੇ ਕਹਿੰਦੇ ਜੀ ਪਹਿਲਾਂ ਵਰਗਾ ਕੈਨੇਡਾ ਨਹੀਂ ਰਿਹਾ ਹੈਗਾ, ਤੇ ਰੂਹੋਂ ਸੁੱਖਣੇ ਜੇ ਲੋਕ ਹੋ ਗਏ ਵੀ ਉਹ ਗੱਲਾਂ ਨਹੀਂ ਹੈਗੀਆਂ, ਪਰ ਫੇਰ ਵੀ ਉਹਨਾਂ ਨੇ ਇੱਕ ਚੀਜ਼ ਜ਼ਰੂਰ ਕਿਹਾ, ਕਹਿੰਦੇ ਵੀ ਇਸ ਕੰਟਰੀ ਨੇ ਦਿੱਤਾ ਬਹੁਤ ਕੁਝ ਹੈ ਸਾਨੂੰ। ਜੀ
ਹਾਂ ਪਿੰਦਰ ਜੀ ਬਿਲਕੁਲ, ਜਿਵੇਂ ਮੈਂ ਬਹੁਤ ਵਾਰ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਕੈਨੇਡਾ ਦੇ ਵਿੱਚ ਅਸੀਂ ਕੋਈ ਨਵੇਂ ਨਹੀਂ ਆ ਕਿ ਅਸੀਂ ਕੋਈ ਇੱਥੇ ਨਵੇਂ ਆਏ ਆ। ਹੁਣ ਜੇ ਸਾਡੇ ਬਾਰੇ ਇਹ ਸ਼ਬਦ ਵੀ ਵਰਤ ਲਿਆ ਜਾਂਦਾ ਵੀ ਇਹ ਬਾਹਰੋਂ ਆਏ ਇਮੀਗ੍ਰੈਂਟਸ ਨੇ, ਸੋ ਮੈਨੂੰ ਲੱਗਦਾ ਵੀ ਉਹ ਸ਼ਬਦ ਵੀ ਹੁਣ ਜਿਹੜਾ ਇਹ ਜਾਇਜ਼ ਨਹੀਂ ਆ, ਕਿਉਂਕਿ ਸਾਨੂੰ ਇੱਥੇ ਆਇਆਂ ਨੂੰ ਇੱਕ ਸੌ ਪੱਚੀ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ।
ਜੀ।
ਸੋ ਅਗਰ ਅਠਾਰਾਂ ਸੌ ਸਤਾਨਵੇਂ ਤੋਂ ਦੇਖੀਏ, ਹੁਣ ਵੀਹ ਸੌ ਅੱਜ ਚੌਵੀ ਚੱਲਣ ਲੱਗਾ ਆ, ਤੁਸੀਂ ਆਪ ਦੇਖ ਲਓ ਵੀ ਕਿੰਨਾ ਲੰਬਾ ਸਮਾਂ ਹੋ ਗਿਆ।
ਜੀ
ਤੇ ਕਈ ਤੇ ਇਹ ਤੀਜੀ, ਚੌਥੀ, ਪੰਜਵੀਂ ਜਨਰੇਸ਼ਨਾਂ ਤੱਕ ਜਿਹੜੀਆਂ ਇੱਥੇ ਇਹ ਹੋ ਚੁੱਕੀਆਂ ਨੇ।
ਜੀ।
ਸੋ ਬੱਚੇ ਜਿਹੜੇ ਨੇ ਜਿਹੜੇ ਕਦੀ ਮੇਰੇ ਖਿਆਲ ਪੰਜਾਬ ਵੀ ਨਹੀਂ ਗਏ ਹੋਣਗੇ, ਇੱਥੇ ਜੰਮੇ ਪਲੇ, ਇੱਥੇ ਸਾਰਾ ਕੁਛ ਪੜ੍ਹਾਈ ਲਿਖਾਈ ਸਭ ਕੁਛ ਕੀਤਾ।
ਜੀ
ਤੇ ਨਵੇਂ ਜ਼ਰੂਰ ਲੋਕ ਆ ਰਹੇ ਨੇ, ਪਰ ਜੇ ਕਹੀਏ ਵੀ ਸਾਡੀ ਕਮਿਊਨਿਟੀ ਕੋਈ ਕੈਨੇਡਾ 'ਚ ਨਵੀਂ ਆ ਤਾਂ ਇਹੋ ਜਿਹੀ ਗੱਲ ਨਹੀਂ ਆ। ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਪੰਜਾਹ ਪੰਜਾਹ ਸਾਲ ਪੁਰਾਣੇ ਆਏ ਲੋਕ ਵੀ ਨੇ, ਸੱਤਰ ਸਾਲ ਪਹਿਲਾਂ ਵਾਲਾ ਸ਼ਾਇਦ ਕੋਈ ਨਾ ਵੀ ਹੋਵੇ, ਪਰ ਪੰਜਾਹ ਸੱਠ ਸਾਲ ਵਾਲੇ ਤੁਹਾਨੂੰ ਅੱਜ ਵੀ ਆਮ ਮਿਲ ਜਾਣਗੇ। ਬਾਕੀ ਨਵੇਂ ਵੀ ਬਹੁਤ ਆਏ ਨੇ, ਸਾਰਿਆਂ ਦੇ ਆਪੋ ਆਪਣੇ ਤਜਰਬੇ ਨੇ। ਤੇ ਅਗਰ ਕਿਸੇ ਨੂੰ ਲੱਗਦਾ ਆ ਵੀ ਇਸ ਕੰਟਰੀ ਦੇ ਵਿੱਚ, ਕੈਨੇਡਾ ਦੇ ਵਿੱਚ ਹੁਣ ਬਦਲਾਅ ਆ ਗਿਆ ਜਾਂ ਪਹਿਲਾਂ ਵਾਲੀ ਗੱਲਾਂ ਨਹੀਂ ਰਹੀਆਂ, ਜਾਂ ਜੋ ਕਦਰਾਂ ਕੀਮਤਾਂ ਦੀ ਗੱਲਾਂ ਬਾਤਾਂ ਹੁੰਦੀਆਂ ਸੀ, ਇਮਾਨਦਾਰੀ ਦੀ ਗੱਲਬਾਤ ਕਰ ਲਈਏ, ਇੱਕ ਦੂਜੇ ਵਾਸਤੇ ਮਦਦ ਕਰਨਾ ਅਗਰ ਕੋਈ ਇੱਥੇ, ਕਿਉਂਕਿ ਮੈਨੂੰ ਯਾਦ ਹੈ ਕਈ ਵਾਰ ਇੱਥੇ ਲੋਕਾਂ ਦੀਆਂ ਅਸੀਂ ਗੱਲਾਂ ਸੁਣਦੇ ਹਾਂ, ਉਹ ਦੱਸਦੇ ਸੀ ਵੀ ਜਦੋਂ ਪਹਿਲੇ ਸਮੇਂ 'ਚ ਕੋਈ ਨਵੇਂ ਆਉਂਦੇ ਸੀ ਤਾਂ ਰਲ ਮਿਲ ਕੇ ਉਹਦੀ ਹੈਲਪ ਕਮਿਊਨਿਟੀ ਬਹੁਤ ਕਰਦੀ ਸੀ।
ਜੀ ਜੀ।
ਪਰ ਅੱਜ ਦੇਖ ਲਈਏ ਵੀ ਕਮਿਊਨਿਟੀ ਹੀ ਕਮਿਊਨਿਟੀ ਨੂੰ ਲੁੱਟਣ ਡਈ ਹੈ।
ਜੀ।
ਐਲ ਐਮ I ਦੀ ਗੱਲਬਾਤ ਕਰ ਲਈਏ, ਕਿੰਨੇ ਕਿੰਨੇ ਡਾਲਰ, ਹਜ਼ਾਰਾਂ ਡਾਲਰ ਜਿਹੜੇ ਨੇ ਉਹ ਲੈ ਕੇ ਤਨਖਾਹਾਂ ਮਾਰਨ ਦੀ ਗੱਲਬਾਤ ਕਰ ਲਈਏ, ਡਰੱਗਸ ਵੇਚਣ ਦੀ ਗੱਲ ਕਰ ਲਈਏ, ਪੋਲੀਟਿਕਸ ਜਿਸ ਕਦਰ ਨਿਘਾਰ ਆ ਗਿਆ।
ਜੀ
ਹੁਣ ਆਪਣੇ ਨੌਜਵਾਨ ਜਦੋਂ ਅਸੀਂ ਇੱਥੇ ਚੋਰੀਆਂ ਕਰਦੇ ਦੇਖਦੇ ਹਾਂ, ਨਸ਼ੇ ਵੇਚਦੇ ਦੇਖਦੇ ਹਾਂ, ਲੜਾਈ ਝਗੜੇ ਕਰਦੇ ਦੇਖਦੇ ਹਾਂ, ਸੋ ਇਹ ਜਿਹੜਾ ਨਿਗਾਰ ਆਇਆ ਆਉਣਾ ਤਾਂ ਨਹੀਂ ਚਾਹੀਦਾ ਸੀਗਾ।
ਜੀ।
ਸੋ ਐਸੇ ਕਮਿਊਨਿਟੀ ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ ਵੀ ਜਿਹੜੀਆਂ ਗੱਲਾਂ ਨੂੰ ਅਸੀਂ ਕਿਸੇ ਸਮੇਂ ਮਾਣ ਮਹਿਸੂਸ ਕਰਦੇ ਸੀ ਆਪਣੀ ਕਮਿਊਨਿਟੀ ਬਾਰੇ ਦੱਸਣ ਵਾਸਤੇ, ਆਪਣੇ ਇਤਿਹਾਸ ਬਾਰੇ ਦੱਸਣ ਵਾਸਤੇ।
ਜੀ।
ਹੁਣ ਸਾਡੀ ਕਮਿਊਨਿਟੀ ਦੀ ਜਿਹੜੀ ਇਮੇਜ ਹੈ ਨਾ, ਉਹ ਪੂਰੇ ਕੈਨੇਡਾ ਦੇ ਵਿੱਚ ਬਹੁਤ ਹੀ ਮਾੜੀ ਬਣ ਗਈ ਹੈ। ਸਾਡੀ ਕਮਿਊਨਿਟੀ ਪ੍ਰਤੀ ਜਿਹੜਾ ਰੇਸਿਜ਼ਮ ਹੈ, ਉਹਦੇ 'ਚ ਇਕੱਲਾ ਇਹ ਪੰਜਾਬੀ ਕਮਿਊਨਿਟੀ ਦੀ ਗੱਲ ਨਹੀਂ ਹੈ, ਓਵਰਆਲ ਜਿਹੜੀ ਇੰਡੀਅਨ ਕਮਿਊਨਿਟੀ ਦੀ ਮੈਂ ਗੱਲ ਕਰ ਰਿਹਾ ਕਿ ਰੇਸਿਜ਼ਮ ਬਹੁਤ ਵੱਧ ਗਿਆ, ਸਾਨੂੰ ਚੰਗੀ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ।
ਜੀ।
ਸੋ ਜਿਹੜੇ ਹਾਲਾਤ ਕਿਸੇ ਸਮੇਂ ਬਲੈਕ ਭਾਈਚਾਰੇ ਵਾਸਤੇ ਹੁੰਦੇ ਸੀ ਨਾ, ਵੀ ਕੋਈ ਵੀ ਗੱਲ ਆਉਂਦੀ ਸੀ ਤਾਂ ਬਿਨਾਂ ਕੋਈ ਨਿਊਜ਼ ਪੜ੍ਹੇ ਜਾਂ ਬਿਨਾਂ ਕੋਈ ਤੱਥ ਜਾਣੇ ਕਹਿ ਦਿੰਦੇ ਸੀਗੇ ਇਹ 'ਚ ਬਲੈਕ ਭਾਈਚਾਰੇ ਦਾ ਹੱਥ ਹੋਣਾ, ਮਤਲਬ ਗੋਲੀ ਚੱਲ ਗਈ ਤਾਂ ਪਹਿਲੀ ਗੱਲ ਇਹ ਹੋਣੀ ਆ ਵੀ ਕਿਤੇ ਬਲੈਕ ਭਾਈਚਾਰੇ ਨੇ ਚਲਾ ਦਿੱਤੀ ਹੋਣੀ ਆ।
ਜੀ ਜੀ।
ਤਾਂ ਇਹੋ ਜਿਹੇ ਹਾਲਾਤ ਸਾਡੀ ਕਮਿਊਨਿਟੀ ਦੇ ਬਣਦੇ ਜਾ ਰਹੇ ਨੇ ਤੇ ਅਸੀਂ ਆਪ ਦੇਖਣਾ ਵੀ ਅਸੀਂ ਇਹ ਜਿਹੜੀ ਇਮੇਜ ਹੈ ਇਹ ਸੁਧਾਰਨੀ ਹੈ ਜਾਂ ਇਸ ਨੂੰ ਅਸੀਂ ਹੋਰ ਖਰਾਬ ਕਰਨਾ, ਇਹ ਸਾਡੇ ਆਪਣੇ ਹੱਥ ਦੇ ਵਿੱਚ ਹੈ। ਤਾਂ ਜੇਕਰ ਸਿਰਫ ਗੱਲਾਂ ਹੀ ਕਰਨੀਆਂ ਵੀ ਦੋ ਸੌ ਸਾਲ ਪਹਿਲਾਂ ਅਸੀਂ ਇਸ ਤਰ੍ਹਾਂ ਹੁੰਦੇ ਸੀ, ਚਾਰ ਸੌ ਸਾਲ ਪਹਿਲਾਂ ਇਸ ਤਰ੍ਹਾਂ ਹੁੰਦੇ ਸੀ, ਅੱਜ ਕੀ ਆ, ਇਹ ਬਹੁਤ ਜ਼ਰੂਰੀ ਹੈ।
ਇਹ ਘੋਖਣ ਦੀ ਲੋੜ ਹੈ ਜੀ।
ਜੀ ਬਿੰਦਰ।
ਸ਼ਾਰਟਕਟ ਦਾ ਰਸਤਾ ਅਪਣਾਇਆ ਜਾ ਰਿਹਾ ਪਦਿਆਣਾ ਸਾਹਿਬ, ਔਰ ਪੈਸੇ ਦੀ ਦੌੜ ਲੱਗੀ ਹੋਈ ਹੈ। ਪੈਸਾ ਚਾਹੀਦਾ ਕਿਹਨੂੰ, ਸਭ ਨੂੰ ਚਾਹੀਦਾ ਹੁੰਦਾ, ਪਰ ਜਿਹੜੇ ਉਹ ਦੌੜ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਚਾਹੀਦਾ, ਜਿਨ੍ਹਾਂ ਨੇ ਕਦਰਾਂ ਕੀਮਤਾਂ ਨੂੰ ਛਿੱਕੇ ਤੇ ਟੰਗ ਦਿੱਤਾ ਹੈਗਾ। ਤੇ ਸੋਚਣ ਸੋਚਣ ਦਾ ਗੰਭੀਰ ਮੁੱਦਾ ਬਣ ਚੁੱਕਿਆ, ਜਿੱਥੇ ਇੱਥੇ ਵੱਡੀਆਂ ਵੱਡੀਆਂ ਕਾਨਫਰੰਸਿਸ ਹੋ ਜਾਂਦੀਆਂ ਨੇ, ਬਹੁਤ ਕੁਝ ਹੁੰਦਾ ਹੈ ਬੋਲੀ ਨੂੰ ਲੈ ਕੇ ਸਾਰਾ ਕੁਝ। ਇਹ ਘੱਟੋ ਘੱਟ ਆਪ ਦੇ ਕਿਰਦਾਰ ਨੂੰ ਲੈ ਕੇ ਵੀ ਜਿਹੜਾ ਜੀ ਵਿਚਾਰ ਵਟਾਂਦਰੇ ਹੋਣੇ ਚਾਹੀਦੇ। ਤੁਸੀਂ ਇੱਕ ਬਹੁਤ ਵਧੀਆ ਪੁਆਇੰਟ ਪਹਿਲਾਂ ਹੀ ਸਟਾਰਟਿੰਗ 'ਚ ਕਿਹਾ ਵੀ ਸੁਣਨ ਨੂੰ ਆਉਂਦਾ, ਗੱਲਾਂ ਬਾਤਾਂ ਹੁੰਦੀਆਂ ਨੇ। ਸਾ ਮੈਨੂੰ ਵੀ ਇੱਕ ਇੱਕ ਵੀਰ ਵੀਰ ਨੇ ਦੱਸਿਆ ਕਿ ਨਾ ਚਾਹੇ ਕੋਈ ਟਰੱਕਿੰਗ ਨਾਲ ਜੁੜਿਆ ਸੀ, ਕੋਈ ਟੈਕਸੀ ਨਾਲ ਜੁੜਿਆ ਸੀ ਜਾਂ ਕੋਈ ਹੋਰ ਚੀਜ਼ਾਂ ਦੇ ਨਾਲ, ਕਹਿੰਦੇ ਹੈਲਪ ਹੈਲਪ ਬਹੁਤ ਕਰਦੇ ਸੀਗੇ ਜੀ ਪਹਿਲਾਂ, ਜੇ ਕਿਤੇ ਕੋਈ ਮੁਸ਼ਕਲ ਆ ਜਾਣੀ। ਅੱਜ ਕੱਲ੍ਹ ਤਾਂ ਇੱਕ ਦੂਜੇ ਨੂੰ ਦਰੜ ਕੇ ਅੱਗੇ ਅੱਗੇ ਲੱਗਣ ਦੀ ਜਿਹੜੀ ਆ ਦੌੜ ਲੱਗੀ ਹੋਈ ਆ। ਚਲੋ ਪ੍ਰਮਾਤਮਾ ਫੇਰ ਵੀ ਮਿਹਰ ਭਰਿਆ ਹੱਥ ਰੱਖੇ, ਪਰ ਅਕਸ ਦਿਨੋਂ ਦਿਨ ਆਪਣੀ ਕਮਿਊਨਿਟੀ ਦਾ ਜਿਹੜਾ ਜੀ ਉਹ ਖਰਾਬ ਹੁੰਦਾ ਜਾ ਰਿਹਾ ਹੈਗਾ। ਸੋ ਲਓ ਜੀ, ਕਰਾਂਗੇ ਗੱਲਾਂ ਬਾਤਾਂ, ਜੁੜੇ ਹੋਏ ਅਸੀਸ ਰੇਡੀਓ ਦੇ ਨਾਲ। ਸਟੂਡੀਓ ਨੰਬਰ ਨੌ ਸੌ ਪੰਜ ਛੇ ਸੌ ਇੱਕ ਤੇਰਾਂ ਸੌ ਪੰਜਾਹ ਪਦਿਆਣਾ ਸਾਹਿਬ ਦਾ ਨੰਬਰ। ਤੁਹਾਨੂੰ ਕੋਈ ਵੀ ਟਰੱਕ ਲੋਨ ਚਾਹੀਦਾ ਹੋਵੇ ਜਾਂ ਟਰੱਕਿੰਗ ਇੰਡਸਟਰੀ ਨਾਲ ਜੁੜਿਆ ਹੋਇਆ ਇਕਵਿਪਮੈਂਟ ਦਾ ਲੋਨ ਚਾਹੀਦਾ ਤਾਂ ਜ਼ਰੂਰ ਸਰਦਾਰ ਕੁਲਤਨ ਸਿੰਘ ਪਦਿਆਣਾ ਹੋਰੀ ਪ੍ਰੋਫੈਸ਼ਨਲੀ ਸੇਵਾਵਾਂ ਦਿੰਦੇ ਨੇ। ਬੜਾ ਲੰਮਾ ਤਜਰਬਾ ਹੈ ਇਸ ਫੀਲਡ ਦੇ ਵਿੱਚ, ਔਰ ਤੁਹਾਡੀ ਫਾਈਲ ਵਧੀਆ ਤਰੀਕੇ ਨਾਲ ਤਿਆਰ ਕਰਕੇ ਕੁਝ ਕੁ ਘੰਟਿਆਂ ਦੇ ਵਿੱਚ ਤੁਹਾਨੂੰ ਟਰੱਕ ਲੋਨ ਜਾਂ ਇਕਵਿਪਮੈਂਟ ਦਾ ਲੋਨ ਲੈ ਦਿੰਦੇ ਨੇ। ਚਾਰ ਸੌ ਸੋਲਾਂ ਅੱਠ ਸੌ ਅਠਤਾਲੀ ਛਿਆਨਵੇਂ ਅਠਾਨਵੇਂ ਸਰਦਾਰ ਕੁਲਤਨ ਸਿੰਘ ਪਦਿਆਣਾ ਹੋਰਾਂ ਦਾ ਨੰਬਰ ਹੈ ਜੀ। ਤੇ ਫਰੈਂਡ ਸਾਹਿਬ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਜੀ ਆਪਾਂ। ਤੇ ਬੜੇ ਚਿਰ ਦੀ ਚਰਚਾ ਸੀਗੀ ਜਦੋਂ ਦੀ ਆ ਪਿਛਲੀ ਇੱਕ ਬਾਈ ਇਲੈਕਸ਼ਨ ਹੋਈ ਆ, ਸੋ ਉਹਦੇ ਵਿੱਚ ਜਿਹੜਾ ਗੜ੍ਹ ਸੀਗਾ ਜਿਹੜਾ ਲਿਬਰਲਸ ਦਾ, ਉਹ ਸੀਟ ਖੁੱਸ ਗਈ ਇਹਨਾਂ ਦੇ ਹੱਥੋਂ ਔਰ ਕੰਜ਼ਰਵੇਟਿਵ ਵਾਲੇ ਜਿੱਤੇ ਨੇ। ਉਹ ਤੋਂ ਬਾਅਦ ਬੜੀਆਂ ਜਿਹੜੀਆਂ ਜੀ ਗੱਲਾਂ ਬਾਤਾਂ ਹੋਣ ਲੱਗੀਆਂ ਵੀ ਪੈਟਰਿਕ ਬਰਾਊਨ ਜਿਹੜੇ ਆ ਜਸਟਿਨ ਟਰੂਡੋ ਹੋਣਾਂ ਨੂੰ ਜਿਹੜਾ ਜੀ ਉਹ ਅਸਤੀਫਾ ਦੇ ਦੇਣਾ ਚਾਹੀਦਾ, ਪਰ ਹੁਣ ਅਸਤੀਫੇ ਤੋਂ ਨਾਂਹ ਦੀ ਗੱਲ ਸਾਹਮਣੇ ਆ ਰਹੀ ਹੈ ਜੀ।
ਕਹਿੰਦੇ ਜੀ, ਕੱਲ ਜਦੋਂ ਜਸਟਿਨ ਟਰੂਡੋ ਸਾਹਿਬ ਵੱਲੋਂ ਇੱਕ ਤਾਂ ਕੈਨੇਡਾ ਡੇ ਮੌਕੇ ਦੇਸ਼ ਭਰ ਦੇ ਜਿਹੜੇ ਕੈਨੇਡੀਅਨਸ ਨੇ, ਸੋ ਉਹਨਾਂ ਵੱਲੋਂ ਆਪਣਾ ਸੰਦੇਸ਼ ਜਾਰੀ ਕੀਤਾ ਗਿਆ ਸੀਗਾ, ਤੇ ਉਸ ਤੋਂ ਬਾਅਦ ਜਿਹੜੇ ਜਸਟਿਨ ਟਰੂਡੋ ਸਾਹਿਬ ਨੇ ਉਹ ਮੀਡੀਆ ਦੇ ਨਾਲ ਇਹ ਗੱਲਾਂ ਬਾਤਾਂ ਵੀ ਉਹਨਾਂ ਨੇ ਕੀਤੀਆਂ ਨੇ। ਸੋ ਮੀਡੀਆ ਜੋ ਉਹਨਾਂ ਨੇ ਇੰਟਰਵਿਊਜ਼ ਦਿੱਤੀਆਂ ਨੇ, ਸੋ ਉਹਦੇ ਵਿੱਚ ਵੀ ਉਹਨਾਂ ਨੇ ਆਪਣੇ ਭਵਿੱਖ ਬਾਰੇ ਕਾਫੀ ਕੁਝ ਜਿਹੜਾ ਸਪਸ਼ਟ ਕੀਤਾ। ਸੋ ਪਹਿਲੀ ਗੱਲ ਤਾਂ ਇਹਦੇ ਵਿੱਚ ਇਹ ਆ ਕਿ ਜੋ ਕੈਨੇਡਾ ਦੇ ਮੌਕੇ ਇਸ ਨੂੰ ਜਿਨ੍ਹਾਂ ਲੋਕਾਂ ਨੇ ਵੀ ਆਪਣੀ ਸ਼ਹਾਦਤਾਂ ਦੇ ਨਾਲ ਇਹ ਆਜ਼ਾਦ ਕਰਾਇਆ, ਇਸ ਮੁਲਕ ਨੂੰ ਇੱਕ ਵਧੀਆ, ਇਹ ਦੁਨੀਆ ਦਾ ਇੱਕ ਚੰਗਾ ਮੁਲਕ ਜਿਹੜਾ ਬਣਾਇਆ, ਜਿਸ ਢੰਗ ਨਾਲ ਇੱਥੇ ਲੋਕਾਂ ਵਾਸਤੇ ਫਰੀਡਮ ਜਿਹੜੀ ਆ ਇਹ ਮੁਹੱਈਆ ਕਰਵਾਈ ਗਈ, ਇੱਥੇ ਲੋਕਾਂ ਨੂੰ ਇੱਕ ਰਹਿਣ ਦਾ ਇੱਕ ਚੰਗਾ ਮੌਕਾ ਦਿੱਤਾ ਗਿਆ, ਦੁਨੀਆ ਭਰ ਦੇ ਲੋਕ ਜਿਹੜੇ ਨੇ ਕੈਨੇਡਾ ਆ ਕੇ ਵਸਣ ਨੂੰ ਇੱਕ ਆਪਣਾ ਸੁਪਨਾ ਜਿਹੜਾ ਬਣਾ ਕੇ ਚੱਲਦੇ ਰਹੇ ਨੇ। ਸੋ ਅੱਜ ਵੀ ਵੱਡੀ ਤਾਦਾਦ 'ਚ ਲੋਕ ਕੈਨੇਡਾ ਆਉਣਾ ਚਾਹੁੰਦੇ ਨੇ, ਇੱਥੇ ਆ ਕੇ ਵਸਣਾ ਚਾਹੁੰਦੇ ਨੇ। ਭਾਵ ਅੱਜ ਭਾਵੇਂ ਹਾਲਾਤ ਕੁਝ ਬਦਲੇ ਵੀ ਨੇ, ਪਰ ਸਟਿਲ ਲੋਕ ਜਿਹੜਾ ਆ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਆ ਕੇ ਰਹਿਣਾ ਚਾਹੁੰਦੇ ਨੇ। ਸੋ ਜਿਨ੍ਹਾਂ ਲੋਕਾਂ ਨੇ ਵੀ ਕੈਨੇਡਾ ਨੂੰ ਕੈਨੇਡਾ ਬਣਾਈ ਰੱਖਿਆ, ਇਸ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਸੋ ਉਹਨਾਂ ਨੂੰ ਜਸਟਿਨ ਟਰੂਡੋ ਸਾਹਿਬ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ, ਉਹਨਾਂ ਨੂੰ ਯਾਦ ਵੀ ਕੀਤਾ। ਤੇ ਦੂਜੀ ਗੱਲ ਜਿਹੜੀ ਸੀ ਉਹਨਾਂ ਦੇ ਅਸਤੀਫੇ ਦੀ, ਕਿਉਂਕਿ ਜਿਸ ਢੰਗ ਦੇ ਨਾਲ ਬਾਈ ਇਲੈਕਸ਼ਨ ਜਿਹੜੀ ਸੈਂਟ ਪਾਲ ਦੀ ਹੋਈ ਸੀ, ਸੋ ਉਹਦੇ ਵਿੱਚ ਲਿਬਰਲ ਪਾਰਟੀ ਦੀ ਹਾਰ ਹੋਈ ਹੈ। ਸੋ ਉਸ ਹਾਰ ਤੋਂ ਬਾਅਦ ਉਹਨਾਂ ਦੇ ਕੁਝ ਆਪਣੇ ਲੀਡਰ ਵੀ ਜਿਹੜੇ ਨੇ ਉਸ ਹਾਰ ਦੇ ਉਪਰੰਤ ਜਿਹੜਾ ਆ ਉਹਨਾਂ ਨੂੰ ਲੱਗ ਰਿਹਾ ਸੀਗਾ ਵੀ ਜਸਟਿਨ ਟਰੂਡੋ ਸਾਹਿਬ ਦੀ ਜਿਹੜੀ ਲੀਡਰਸ਼ਿਪ ਹੈ, ਸੋ ਇਹਦੇ ਵਿੱਚ ਤਬਦੀਲੀ ਕਰਨ ਦੀ ਲੋੜ ਹੈ। ਸੋ ਜਿਹਦੇ ਵਿੱਚ ਨਿਊ ਬ੍ਰੰਸਵਿਕ ਦੇ ਜਿਹੜੇ ਇਹ ਪਾਰਲੀਮੈਂਟ ਦੇ ਮੈਂਬਰ ਸੀ ਵਾਇਨ ਲਿੰਗਸ, ਉਹਨਾਂ ਦੀ ਗੱਲਬਾਤ ਕਰ ਲਈਏ, ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਸਾਬਕਾ ਪ੍ਰੀਮੀਅਰ ਨੇ ਇਹ ਕ੍ਰਿਸਟੀ ਕਲਾਰਕ, ਉਹਨਾਂ ਦੀ ਗੱਲਬਾਤ ਕਰ ਲਈਏ, ਕੁਝ ਹੋਰ ਵੀ ਐਮਪੀਸ ਨੇ ਜਿਹੜੇ ਕਿ ਸਿੱਧੇ ਜਾਂ ਅਸਿੱਧੇ ਢੰਗ ਦੇ ਨਾਲ ਜਸਟਿਨ ਟਰੂਡੋ ਸਾਹਿਬ ਦੀ ਲੀਡਰਸ਼ਿਪ ਤੇ ਸਵਾਲ ਖੜੇ ਕਰ ਰਹੇ ਸਨ।
ਜੀ।
ਤੇ ਇਹ ਸਾਰੀਆਂ ਕਿਆਸ ਰਾਈਆਂ ਨੂੰ ਖਤਮ ਕਰਦਿਆਂ ਜਸਟਿਨ ਟਰੂਡੋ ਸਾਹਿਬ ਨੇ ਸਪਸ਼ਟ ਕਹਿ ਦਿੱਤਾ ਕਿ ਮੈਂ ਜਿਹੜਾ ਅਸਤੀਫਾ ਆ ਇਸ ਸਮੇਂ ਉਹਦੇ ਬਾਰੇ ਕੋਈ ਸੋਚ ਵਿਚਾਰ ਨਹੀਂ ਕਰ ਰਿਹਾ, ਤੇ ਮੈਂ ਕੰਟੀਨਿਊ ਕਹਿੰਦੇ ਵੀ ਕੈਨੇਡਾ ਦੀ ਸੇਵਾ ਜਿਹੜੀ ਆ ਇਸੇ ਢੰਗ ਦੇ ਨਾਲ ਕਰਦਾ ਰਹਾਂਗਾ। ਸੋ ਉਹਨਾਂ ਨੇ ਕਿਹਾ ਜਿਹੜੀ ਅਗਲੇ ਸਾਲ ਦੀ ਵੀ ਜਿਹੜੀ ਕੈਨੇਡਾ ਡੇ ਦੀ ਜਿਹੜੀ ਸੈਲੀਬ੍ਰੇਸ਼ਨਸ ਨੇ, ਸੋ ਮੈਂ ਇਸੇ ਢੰਗ ਨਾਲ ਦੇਖਣਾ ਚਾਹੁੰਦਾ, ਉਸ ਤੋਂ ਗਾਹਾਂ ਵੀ ਕਹਿੰਦੇ ਮੈਂ ਇਸੇ ਢੰਗ ਨਾਲ ਦੇਖਣਾ ਚਾਹੁੰਦਾ। ਕਹਿੰਦੇ ਵੀ ਇਹ ਬਹੁਤ ਕੁਝ ਕਹਿੰਦੇ ਕੈਨੇਡਾ ਵਾਸਤੇ ਕਰਨੇ ਦੀ ਲੋੜ ਹੈ, ਤੇ ਮੈਂ ਉਹ ਸਾਰਾ ਕੁਝ ਕਰਨੇ ਵਾਸਤੇ ਕਹਿੰਦੇ ਵੀ ਮੈਂ ਦਿਨ ਰਾਤ ਇੱਕ ਕਰਾਂਗਾ, ਤੇ ਕੈਨੇਡਾ ਨੂੰ ਜਿੰਨੀਆਂ ਵੀ ਕਮੀਆਂ ਪੇਸ਼ੀਆਂ ਰਹਿ ਗਈਆਂ ਤੇ ਜਿੰਨੀਆਂ ਵੀ ਕਹਿੰਦੇ ਵੀ ਮੁਲਕ ਦੀਆਂ ਇਸ ਸਮੇਂ ਮੁਸ਼ਕਲਾਂ ਨੇ, ਮਜਬੂਰੀਆਂ ਨੇ ਜਾਂ ਤੰਗੀਆਂ ਨੇ ਇਸ ਸਮੇਂ ਮੁਲਕ ਦੇ ਵਿੱਚ, ਕਹਿੰਦੇ ਵੀ ਉਹਨਾਂ ਨੂੰ ਦੂਰ ਕਰਨ ਵਾਸਤੇ ਮੈਂ ਦਿਨ ਰਾਤ ਇੱਕ ਹੋ ਕੇ ਕੰਮ ਕਰਾਂਗਾ।
ਜੀ,
ਸੋ ਅਸਤੀਫੇ ਦੀ ਗੱਲ ਉਹਨਾਂ ਨੇ ਸਿਰੇ ਤੋਂ ਖਾਰਿਜ ਕਰਤੀ ਹੈ। ਸੋ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਗੱਲ ਸਪਸ਼ਟ ਕੀਤੀ ਸੀ, ਕਹਿੰਦੇ ਕਿ ਜਦੋਂ ਮੇਰੀ ਆਪਣੀ ਪਤਨੀ ਦੇ ਨਾਲ ਸੰਬੰਧਾਂ ਨੂੰ ਲੈ ਕੇ ਤਣਾਅ ਚੱਲ ਰਿਹਾ ਸੀਗਾ, ਰਿਲੇਸ਼ਨਸ਼ਿਪ ਦੇ ਵਿੱਚ ਕਹਿੰਦੇ ਵਿਗਾੜ ਆਇਆ ਸੀਗਾ। ਕਹਿੰਦੇ ਉਸ ਸਮੇਂ ਮੈਂ ਗੱਲ ਸੋਚੀ ਸੀ ਕਿ ਮੈਨੂੰ ਅਸਤੀਫਾ ਦੇ ਕੇ ਇੱਕ ਪਾਸੇ ਹੋ ਜਾਣਾ ਚਾਹੀਦਾ, ਪਰ ਕਹਿੰਦੇ ਵੀ ਹੁਣ ਤਾਂ ਮੈਂ ਬਿਲਕੁਲ ਵੀ ਅਸਤੀਫੇ ਬਾਰੇ ਜਾਂ ਇਹੋ ਜਿਹੀਆਂ ਗੱਲਾਂ ਬਾਤਾਂ ਬਾਰੇ ਨਹੀਂ ਸੋਚਦਾ। ਤੇ ਕੱਲ੍ਹ ਉਹਨਾਂ ਨੇ ਫਿਰ ਇਸ ਗੱਲ ਨੂੰ ਸਪਸ਼ਟ ਕਰਦੇ ਹੋਏ ਅਸਤੀਫੇ ਦੀਆਂ ਗੱਲਾਂ ਨੂੰ ਉਹਨਾਂ ਨੇ ਸਿਰੇ ਤੋਂ ਖਾਰਜ ਕੀਤਾ ਤੇ ਇਹ ਗੱਲ ਕਹੀ ਆ ਜਿਹੜੀ ਅਗਲੀ ਇਲੈਕਸ਼ਨ ਵੀ ਵੀਹ ਸੌ ਪੱਚੀ ਦੀ ਹੋਣੀ ਹੈ, ਸੋ ਉਹ ਵੀ ਜਸਟਿਨ ਟਰੂਡੋ ਦੀ ਅਗਵਾਈ ਦੇ ਵਿੱਚ ਹੀ ਲਿਬਰਲ ਪਾਰਟੀ ਲੜੇਗੀ।
ਜੀ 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 ਪ੍ਰਧਾਨ ਸਾਹਿਬ, ਸੋ ਖਬਰਾਂ ਤੁਹਾਡੇ ਤੱਕ ਪਹੁੰਚਾਇਆ ਹਾਰਡਵੁੱਡ ਜਾਇੰਟ। ਤੁਹਾਨੂੰ ਹਾਰਡਵੁੱਡ, ਲੈਮੀਨੇਟ ਤੇ ਵਾਈਨਲ ਚਾਹੀਦੀ ਹੈ, ਕੈਨੇਡਾ 'ਚ ਪੰਜਾਬੀ ਦੇ ਸਭ ਤੋਂ ਵੱਡੇ ਸਟੋਰ ਨੇ। ਹੈੱਡ ਆਫਿਸ ਇਹਨਾਂ ਦਾ ਸਟੀਲ ਐਂਡ ਟੋਰਮ ਦਾ ਇੰਟਰਸੈਕਸ਼ਨ, ਜਿੱਥੇ ਰੇਲਵੇ ਟਰੈਕ ਉਹਨੂੰ ਫੇਸ ਕਰਦਾ। ਚਾਰ ਇੱਕ ਛੇ ਸੱਤ ਸੱਤ ਅੱਠ ਦੋ ਦੋ ਜ਼ੀਰੋ ਹਾਰਡਵੁੱਡ ਜਾਇੰਟ। ਟਰੱਕ ਦਾ ਲਾਇਸੈਂਸ ਲੈਣਾ ਹੈ ਤੇ ਹਰ ਤਰ੍ਹਾਂ ਦੀ ਟ੍ਰੇਨਿੰਗ ਮੈਨੂਅਲ ਟਰੱਕ ਤੇ ਆਟੋਮੈਟਿਕ ਤੇ ਦਿੰਦੇ ਨੇ ਜੀ ਇਹ ਐਮਡੀ ਟਰੱਕ ਅਕੈਡਮੀ ਵਾਲੇ। ਸੀ ਸਟੇਟ ਦਾ ਹਵਾਲਾ ਦਿਓ, ਪੰਜ ਸੌ ਡਾਲਰ ਦਾ ਡਿਸਕਾਊਂਟ ਤੁਹਾਨੂੰ ਮਿਲੂਗਾ। ਐਮਡੀ ਟਰੱਕ ਅਕੈਡਮੀ, ਛੇ ਚਾਰ ਚਾਰ ਪੰਜ ਦੋ ਦੋ ਅਠਾਸੀ ਇਕਤਾਲੀ ਤੇ ਕਾਲ ਕਰ ਲਿਓ। ਐਸਐਮਐਸ ਲੋਜਿਸਟਿਕਸ ਵਾਲਿਆਂ ਨੂੰ ਡਿਸਪੈਚਰ ਤੇ ਡਰਾਈਵਰ ਦੀ ਜ਼ਰੂਰਤ ਹੈ ਤਾਂ ਕਾਲ ਕਰ ਲਿਓ ਜ਼ਰੂਰ। ਐਸਐਮਐਸ ਲੋਜਿਸਟਿਕਸ, ਛੇ ਚਾਰ ਚਾਰ ਪੰਜ ਦੋ ਜ਼ੀਰੋ ਦੋ ਇੱਕ ਨੌਂ ਤੇ ਕਾਲ ਕਰ ਲਿਓ। ਔਰ ਉਹਦੇ ਨਾਲ ਨਾਲ ਰਾਜਧਾਨੀ ਸਵੀਟਸ ਦੀਆਂ ਸਾਰੀਆਂ ਦੀਆਂ ਸਾਰੀਆਂ ਲੋਕੇਸ਼ਨਸ ਵੀ ਖਬਰਾਂ ਦੇ ਇਸ ਹਿੱਸੇ ਦੇ ਪ੍ਰਾਊਡ ਸਪਾਂਸਰ ਨੇ। ਪੈਣ ਸਾਹਿਬ, ਜਿਹੜੀ ਅਗਲੀ ਖਬਰ ਹੈ ਉਹ ਕਈ ਵਾਰ ਤਾਂ ਚਲੋ ਖਬਰ ਨੂੰ ਆਪਾਂ ਖਬਰ ਲਾਵਾਂਗੇ, ਬਾਅਦ ਚ ਮੈਂ ਆਪਦੀ ਟਿੱਪਣੀ ਦੇ ਦੂੰਗਾ। ਪਹਿਲਾਂ ਖਬਰ ਇਹ ਹੈ ਵੀ ਪੈਟਰਿਕ ਬਰਾਊਨ ਉਹਨਾਂ ਦੇ ਵੱਲੋਂ ਸਰਦਾਰ ਹਰਜੀਤ ਸਿੰਘ ਸੱਜਣ ਉਹਨਾਂ ਦਾ ਜਿਹੜਾ ਜੀ ਬਚਾਅ ਕਰਨ ਦੀਆਂ ਜਿਹੜੇ ਖਬਰਾਂ ਸਾਹਮਣੇ ਆ ਰਹੀਆਂ, ਜਿਹੜੇ ਹਰਜੀਤ ਸਿੰਘ ਸੱਜਣ ਉਹਨਾਂ ਦੇ ਉੱਤੇ ਜਿਹੜੇ ਦੋਸ਼ ਲਾਏ ਜਾ ਰਹੇ ਸੀਗੇ ਅਫਗਾਨਿਸਤਾਨ ਦੇ ਵਿੱਚੋਂ ਸਿੱਖਾਂ ਨੂੰ ਬਾਹਰ ਕੱਢਣ ਦੇ ਸੰਦਰਭ ਦੇ ਵਿੱਚ। ਜੀ
ਪਿੰਦਰ ਜੀ, ਗਲੋਬ ਐਂਡ ਮੇਲ ਨੇ ਇੱਕ ਆਪਣੇ ਆਰਟੀਕਲ ਦੇ ਵਿੱਚ ਇਹ ਗੱਲ ਨਸ਼ਰ ਕੀਤੀ ਸੀ ਕਿ ਹਰਜੀਤ ਸਿੰਘ ਸੱਜਣ ਜਦੋਂ ਡਿਫੈਂਸ ਮਿਨਿਸਟਰ ਸੀ ਤੇ ਵੀਹ ਸੌ ਇੱਕੀ ਦੌਰਾਨ ਜਦੋਂ ਅਫਗਾਨਿਸਤਾਨ ਦੇ ਵਿੱਚ ਇਹ ਜਿਹੜੇ ਵੀ ਨੈਟੋ ਦੀਆਂ ਫੋਰਸਸ ਉੱਥੋਂ ਮੂਵ ਹੋਣ ਦਾ ਫੈਸਲਾ ਲਿਆ ਗਿਆ, ਸੋ ਉਸ ਸਮੇਂ ਉਹਨਾਂ ਦੇ ਦੋਸ਼ ਲੱਗੇ ਸੀਗੇ ਵੀ ਉਹਨਾਂ ਨੇ ਆਪਣੀ ਰਿਸੋਰਸਸ ਜਿੰਨੇ ਵੀ ਸੀਗੇ ਉਹਨਾਂ ਨੂੰ ਇਹ ਆਰਡਰ ਕੀਤਾ ਸੀਗਾ ਵੀ ਉੱਥੇ ਜਿਹੜੇ ਅਫਗਾਨਿਸਤਾਨ ਦੇ ਵਿੱਚ ਜਿਹੜੇ ਸਿੱਖ ਪਰਿਵਾਰ ਜਿਹੜੇ ਫਸੇ ਹੋਏ ਨੇ, ਸੋ ਉਹਨਾਂ ਨੂੰ ਉੱਥੋਂ ਬਾਹਰ ਕੱਢਿਆ ਜਾਵੇ। ਸੋ ਇਹ ਵੱਡੀ ਗਿਣਤੀ 'ਚ ਸਿੱਖ ਪਰਿਵਾਰਾਂ ਨੂੰ ਉੱਥੋਂ ਇਹ ਬਾਹਰ ਕੱਢਣ ਦੀ ਜਿਹੜੀ ਗੱਲ ਉਹਨਾਂ ਵੱਲੋਂ ਕੀਤੀ ਗਈ ਸੀ। ਸੋ ਇਸ ਗੱਲ ਦਾ ਹਰਜੀਤ ਸਿੰਘ ਸੱਜਣ ਨੇ ਇਹ ਖੰਡਨ ਵੀ ਕੀਤਾ ਸੀ, ਕਹਿੰਦੇ ਵੀ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਜਿਹੜੀ ਕਿ ਮੇਰੇ ਦਾਇਰੇ ਤੋਂ ਬਾਅਦ ਹੋਵੇ। ਤਾਂ ਉਹਨਾਂ ਨੇ ਕਿਹਾ ਸੀਗਾ ਵੀ ਸਾਰਾ ਕੁਛ ਜਿਹੜਾ ਕੰਮਕਾਜ ਬਾਕੀ ਵੀ ਹੋ ਰਿਹਾ ਸੀਗਾ ਵੀ ਉਹ ਵੀ ਹੋ ਰਿਹਾ ਸੀਗਾ, ਬਾਕੀ ਜਿਹੜੇ ਰਿਫਿਊਜੀ ਉੱਥੋਂ ਬਾਹਰ ਕੱਢਣੇ ਸੀਗੇ, ਸੋ ਕਹਿੰਦੇ ਵੀ ਉਹਨਾਂ ਦਾ ਕੰਮ ਵੀ ਹੋ ਰਿਹਾ ਸੀ। ਮੈਂ ਖਾਸ ਕਹਿੰਦੇ ਵੀ ਤਵੱਜੋ ਇਹ ਕਿਸੇ ਗੱਲ ਦੀ ਨਹੀਂ ਦਿੱਤੀ ਕਿ ਮੈਂ ਸਿੱਖ ਆ ਤਾਂ ਮੈਂ ਖਾਸ ਆਪਣੇ ਭਾਈਚਾਰੇ ਨੂੰ ਤਵੱਜੋ ਦਿੱਤੀ ਹੋਵੇ, ਕਹਿੰਦੇ ਇਹੋ ਜਿਹੀ ਗੱਲ ਨਹੀਂ ਆ।
ਹੁਣ ਇਸ ਮਸਲੇ ਤੇ ਜਿੱਥੇ ਇਹ ਗਲੋਬ ਐਂਡ ਮੇਲ 'ਚ ਕਿਉਂਕਿ ਇਹ ਖਬਰ ਛਪੀ ਹੈ, ਸੋ ਉੱਥੇ ਜਿਹੜਾ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਸਾਡੇ ਇਹ ਕਮਿਊਨਿਟੀ ਦੇ ਖਿਲਾਫ ਜਿਹੜਾ ਰੇਸਿਜ਼ਮ ਹੈ ਇਸ ਮੁਲਕ ਦੇ ਵਿੱਚ ਕਾਫੀ ਪਿਛਲੇ ਸਮੇਂ ਦੌਰਾਨ ਵਧਿਆ ਆ। ਸੋ ਇਸ ਖਬਰ ਦੇ ਥੱਲੇ ਜਿਹੜੇ ਕਮੈਂਟ ਸੀਗੇ, ਉਹਦੇ ਵਿੱਚ ਵੀ ਹਰਜੀਤ ਸਿੰਘ ਸੱਜਣ ਦੇ ਖਿਲਾਫ, ਕਮਿਊਨਿਟੀ ਦੇ ਖਿਲਾਫ, ਭਾਰਤੀ ਭਾਈਚਾਰੇ ਦੇ ਖਿਲਾਫ ਬਹੁਤ ਅਪਮਾਨਜਨਕ, ਆਪੱਤੀਜਨਕ ਗੱਲਾਂ ਬਾਤਾਂ ਲਿਖੀਆਂ ਗਈਆਂ, ਕਮੈਂਟ ਕੀਤੇ ਗਏ। ਸੋ ਬੁਰੇ ਢੰਗ ਦੇ ਨਾਲ ਜਿਹੜਾ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਸੋ ਇਸ ਮਸਲੇ ਤੇ ਜਿੱਥੇ ਸਿੱਖ ਜਥੇਬੰਦੀਆਂ ਦੀ ਗੱਲਬਾਤ ਕਰੀਏ, ਕੁਛ ਇੱਥੇ ਮੀਡੀਆ ਜਥੇਬੰਦੀਆਂ ਕੈਨੇਡਾ ਦੀ ਗੱਲ ਕਰੀਏ, ਸੋ ਉਹਨਾਂ ਨੇ ਹਰਜੀਤ ਸਿੰਘ ਸੱਜਣ ਦਾ ਜਿਹੜਾ ਸਾਥ ਦਿੱਤਾ। ਕਹਿੰਦੇ ਵੀ ਜਦੋਂ ਹੋਰਨਾਂ ਮੁਲਕਾਂ ਤੋਂ ਐਡੀ ਵੱਡੀ ਗਿਣਤੀ 'ਚ ਕੈਨੇਡਾ ਜਿਹੜਾ ਸ਼ਰਨਾਰਥੀਆਂ ਨੂੰ ਲਿਆਉਂਦਾ ਰਿਹਾ ਆ, ਇਹ ਸੀਰੀਆ 'ਚੋਂ ਇੰਨੇ ਸ਼ਰਨਾਰਥੀ ਆਏ ਨੇ, ਯੂਕਰੇਨ 'ਚੋਂ ਆਏ ਨੇ, ਇਹ ਪਹਿਲੀ ਵਾਰ ਨਹੀਂ, ਉਸ ਤੋਂ ਪਹਿਲਾਂ ਵੀ ਬਹੁਤ ਜਗ੍ਹਾ ਇਹ ਕੈਨੇਡਾ ਵੱਡੇ ਪੱਧਰ ਤੇ ਜਿੱਥੇ ਹਿਊਮੈਨੀਟੇਰੀਅਨ ਕ੍ਰਾਈਸਿਸ ਹੁੰਦਾ ਮਦਦ ਕੀਤੀ ਜਾਂਦੀ ਰਹੀ ਹੈ। ਕਹਿੰਦੇ ਵੀ ਕਦੀ ਵੀ ਕਿਸੇ ਨੇ ਇਸ ਕਰਕੇ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕੀਤਾ ਵੀ ਅਗਰ ਯੂਕਰੇਨ ਚੋਂ ਲਿਆਂਦੇ ਗਏ ਨੇ ਤੇ ਉਹਨਾਂ ਦਾ ਧਰਮ ਇਹ ਸੀਗਾ ਤਾਂ ਮਿਨਿਸਟਰ ਜਿਹੜੀ ਹੈਲਪ ਕਰ ਰਿਹਾ ਉਹਦਾ ਧਰਮ ਇਹ ਆ, ਜੇ ਸੀਰੀਆ ਚੋਂ ਲਿਆਂਦੇ ਗਏ ਤਾਂ ਉਦੋਂ ਕਿਸੇ ਧਰਮ ਨਾਲ ਜੋੜਿਆ ਗਿਆ। ਤੇ ਕਹਿੰਦੇ ਫਿਰ ਹਰਜੀਤ ਸਿੰਘ ਸੱਜਣ ਨੂੰ ਹੀ ਕਿਉਂ ਜਾਂ ਉਹਦੇ ਧਰਮ ਨੂੰ ਹੀ ਕਿਉਂ ਟਾਰਗੇਟ ਇਸ ਰਿਪੋਰਟ ਦੇ ਵਿੱਚ ਕੀਤੀ ਗਈ ਹੈ, ਤੇ ਇਹ ਗੱਲ ਦੀ ਜਿਹੜੀ ਉੱਥੇ ਜ਼ਿਕਰ ਕੀਤੀ ਗਈ ਹੈ। ਹੁਣ ਇਸ ਮਸਲੇ ਤੇ ਜਿਹੜੇ ਬਰੈਂਪਟਨ ਦੇ ਮੇਅਰ ਨੇ ਪੈਟਰਿਕ ਬਰਾਊਨ, ਸੋ ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਜਿਹੜਾ ਹਰਜੀਤ ਸਿੰਘ ਸੱਜਣ ਦਾ ਜੋ ਕ੍ਰਿਟਿਸਿਜ਼ਮ ਹੋ ਰਿਹਾ, ਉਹਨਾਂ ਦੀ ਜੋ ਆਲੋਚਨਾ ਹੋ ਰਹੀ ਹੈ, ਕਹਿੰਦੇ ਵੀ ਉਹ ਗਲਤ ਹੈ, ਤੱਥਾਂ ਦੇ ਆਧਾਰ ਤੇ ਨਹੀਂ ਹੈ।
ਜੀ।
ਦੂਜਾ ਉਹਨਾਂ ਨੇ ਸਾਰੀਆਂ ਕੈਨੇਡੀਅਨ ਪੋਲੀਟੀਕਲ ਪਾਰਟੀਆਂ ਨੂੰ ਕਿਹਾ ਵੀ ਤੁਸੀਂ ਜਿਹੜੇ ਆਪਣੇ ਵਖਰੇਵੇਂ ਹੋਣਗੇ ਤੁਹਾਡੇ ਇੱਕ ਦੂਜੇ ਨਾਲ, ਉਹ ਵੱਖਰੀ ਗੱਲ ਹੈ, ਪਰ ਉਹਨਾਂ ਵਖਰੇਵਿਆਂ ਤੋਂ ਉੱਪਰ ਉੱਠ ਕੇ ਤੁਹਾਨੂੰ ਜਿਹੜੇ ਅਫਗਾਨ ਸਿੱਖ ਨੇ ਜਾਂ ਉੱਥੇ ਦੇ ਹਿੰਦੂ ਭਾਈਚਾਰੇ ਦੇ ਲੋਕ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਉਹਨਾਂ ਨੇ ਬੜਾ ਮੁਸ਼ਕਲ ਸਮਾਂ ਉੱਥੇ ਦੇਖਿਆ ਆ ਤੇ ਉਹਨਾਂ ਨੂੰ ਉੱਥੋਂ ਕੱਢ ਕੇ ਅਗਰ ਕੈਨੇਡਾ 'ਚ ਲਿਆਂਦਾ ਜਾ ਗਿਆ ਆ, ਕਿਉਂਕਿ ਪਹਿਲਾਂ ਵੀ ਜਿਹੜੇ ਅਲਬਰਟਾ ਤੋਂ ਕੰਜ਼ਰਵੇਟਿਵ ਜਿਹੜੇ ਐਮਪੀਪੀ ਸਨ, ਸੋ ਉਹਨਾਂ ਨੇ ਵੀ ਬੜਾ ਇਹਦੇ ਵਿੱਚ ਯੋਗਦਾਨ ਪਾਇਆ ਸੀ, ਸਰਦਾਰ ਭੁੱਲਰ ਸਾਹਿਬ ਨੇ। ਸੋ ਇਹਦੇ ਵਿੱਚ ਕਹਿੰਦੇ ਵੀ ਪਾਰਟੀ ਪੱਧਰ ਤੋਂ ਉੱਠ ਕੇ ਕੰਮ ਕਰਨ ਦੀ ਲੋੜ ਹੈ ਤੇ ਜਿਹੜਾ ਇਹ ਉਹਨਾਂ ਨੂੰ ਸਿਰਫ ਧਰਮ ਕਰਕੇ ਨਿਸ਼ਾਨੇ ਦੇ ਉੱਪਰ ਲਿਆਂਦਾ ਜਾ ਰਿਹਾ, ਸੋ ਇਹ ਗਲਤ ਹੈ। ਸੋ ਇਸ ਚੀਜ਼ ਦੀ ਜਿਹੜੀ ਆ ਉਹਨਾਂ ਨੇ ਇੱਕ ਆਪਣਾ ਪੁਰਾਣਾ ਟਵੀਟ ਵੀ ਸ਼ੇਅਰ ਕੀਤਾ ਆ ਤੇ ਪੈਟਰਿਕ ਬਰਾਊਨ ਨੇ ਇਸ ਗੱਲ ਤੇ ਸਪਸ਼ਟ ਤੌਰ ਤੇ ਧਰਮ ਨੂੰ ਵਿੱਚ ਲੈ ਕੇ ਆਉਣ ਦੀ ਜਿਹੜੀ ਗੱਲਾਂ ਨੇ, ਉਹਨਾਂ ਨੇ ਕਿਹਾ ਵੀ ਤੱਥਾਂ ਤੋਂ ਇਹ ਆਧਾਰਿਤ ਨਹੀਂ ਆ। ਤਾਂ ਉਹਨਾਂ ਨੇ ਇਸ ਮਸਲੇ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿਹਾ ਵੀ ਅਫਗਾਨੀ ਸਿੱਖਾਂ ਦੀ ਜਿਹੜੀ ਆ ਮਦਦ ਕਰਨੀ ਚਾਹੀਦੀ ਹੈ। ਜੀ
ਜੀ ਜੀ ਜੀ ਪ੍ਰਧਾਨ ਸਾਹਿਬ, ਸੋ ਕਈ ਵਾਰ ਬਿਆਨਬਾਜ਼ੀ ਵੀ ਆ ਜਾਂਦੀ ਹੈ, ਚਲੋ ਵਧੀਆ ਗੱਲ ਹੈ ਜੇ ਇਹਨਾਂ ਨੇ ਹਾਂ ਦਾ ਨਾਅਰਾ ਮਾਰਿਆ, ਪਰ ਕਈ ਵਾਰ ਜਦੋਂ ਹੋਰ ਕਿਤੋਂ ਪ੍ਰੈਸ਼ਰ ਪੈਂਦੇ ਨੇ, ਜਿੱਦਾਂ ਝਾਕੀਆਂ ਨਿਕਲੀਆਂ ਸੀ ਇੱਥੋਂ ਇੰਦਰਾ ਗਾਂਧੀ ਦੇ ਉਹਨੂੰ ਬੁੱਤ ਨੂੰ ਲੈ ਕੇ ਸਾਰਾ ਕੁਝ, ਉਦੋਂ ਫਿਰ ਇਹਨਾਂ ਨੂੰ ਬੜਾ ਲੱਗਿਆ ਵੀ ਮੈਨੂੰ ਸ਼ਰਮ ਆਈ, ਐ ਨਹੀਂ ਹੋਣਾ ਚਾਹੀਦਾ, ਕਿਉਂਕਿ ਚਿਹਰੇ ਕਈ ਵਾਰ ਬੰਦਿਆਂ ਦੇ ਦੋ ਦੋ ਹੋ ਜਾਂਦੇ। ਆਪਾਂ ਤਾਂ ਖੁੱਲ੍ਹ ਕੇ ਪ੍ਰੋਗਰਾਮ ਕਰਦੇ ਹਾਂ। ਹਾਂਜੀ, ਕਈ ਵਾਰ ਹੁੰਦਾ ਜਦੋਂ ਆਪਣੇ ਪਹਿਲਾਂ ਆਪਣੇ ਸ਼ਹਿਰ ਦੇ ਲੋਕਾਂ ਦੀ ਵੀ ਬਾਂਹ ਫੜੋ, ਆਰ ਆਰ ਐਲ ਮੁੱਦੇ ਨੂੰ ਲੈ ਕੇ ਹੋਰ ਬਹੁਤ ਸਾਰੇ ਮੁੱਦੇ ਹੈਗੇ ਨੇ, ਹਾਂਜੀ, ਉਦੋਂ ਤੁਸੀਂ ਇੱਕ ਆਪ ਦਾ ਆਰਡਰ ਜਾਰੀ ਕਰਕੇ ਫਿਰ ਸੌਂ ਜਾਂਦੇ ਹੋ, ਲੋਕ ਉਹਨਾਂ ਮੁੱਦਿਆਂ ਦੇ ਵਿੱਚ ਫਸੇ ਰਹਿ ਜਾਂਦੇ ਨੇ। ਚਲੋ ਕਰਾਂਗੇ ਗੱਲਾਂ ਬਾਤਾਂ ਇਹਨਾਂ ਟਿੱਪਣੀਆਂ ਦੇ ਉੱਤੇ ਵੀ ਫਿਰ ਵੀ, ਪਰ ਜੁੜੇ ਹੋਏ ਸੀ ਇਸ ਰੇਡੀਓ ਦੇ ਨਾਲ, ਮੈਂ ਤੁਹਾਡਾ ਹੋਸਟ ਦੋਸਤ ਭੁਪਿੰਦਰ ਸਿੰਘ। ਭੈਣ ਸਾਹਿਬ, ਦੁਬਾਰੇ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਹਾਂ, ਧੰਨਵਾਦ ਭਿੰਦਰ ਜੀ। ਜਿਵੇਂ ਗੱਲ ਕਰ ਰਹੇ ਸੀ ਤੇ ਇੱਕ ਤਾਂ ਜਿਵੇਂ ਤੁਸੀਂ ਪੈਟ੍ਰਿਕ ਬਰਾਊਨ ਸਾਹਿਬ ਦੀ ਗੱਲ ਕਰ ਰਹੇ ਸੀ ਕਿ ਜੋ ਬਰੈਂਪਟਨ ਦੇ ਵਿੱਚ ਝਾਕੀਆਂ ਕੱਢੀਆਂ ਗਈਆਂ ਨਗਰ ਕੀਰਤਨ ਦੌਰਾਨ, ਸੋ ਜਿਵੇਂ ਤੁਹਾਨੂੰ ਪਤਾ ਵੀ ਇੰਦਰਾ ਗਾਂਧੀ ਦੇ ਕਤਲ ਦੀ ਵੀ ਝਾਕੀ ਇੱਥੇ ਸ਼ਾਮਲ ਹੁੰਦੀ ਹੈ ਸੋ ਭਿੰਦਰ ਜੀ ਦੇਖੋ, ਜੋ ਮੇਰਾ ਇੱਥੇ ਅਗਰ ਮੈਂ ਆਪਣੀ ਨਿੱਜੀ ਟਿੱਪਣੀ 'ਚ ਦੇਣੀ ਚਾਹਾਂ ਸੋ ਕਿਉਂਕਿ ਦੇਖੋ ਸਾਡੇ ਧਰਮ ਦੀਆਂ ਭਾਵਨਾਵਾਂ ਇਹਦੇ 'ਚ ਵੱਖਰੀਆਂ ਜੁੜੀਆਂ ਹੋਈਆਂ ਨੇ ਕਿ ਅਸੀਂ ਉਸ ਚੀਜ਼ ਨੂੰ ਦੇਖਿਆ ਜਾਂ ਉਹ ਜੋ ਹਾਲਾਤ ਬਣੇ ਜਿਸ ਢੰਗ ਨਾਲ ਇਹ ਇਹ ਸਾਰੀਆਂ ਘਟਨਾਵਾਂ ਵਾਪਰੀਆਂ।
ਜੀ, ਜੀ ਜੀ, ਜੀ। ਜੀ ਜੀ,
ਪਰ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਕਿਸੇ ਵੀ ਸਿਆਸਤਦਾਨ ਨੂੰ ਜਾਂ ਦੁਨੀਆ ਭਰ 'ਚ ਕਿਸੇ ਵੀ ਸਿਆਸਤਦਾਨ ਨੂੰ ਇਹ ਸਵਾਲ ਪੁੱਛੋਗੇ ਵੀ ਕਿਸੇ ਵੀ ਪ੍ਰਾਈਮ ਮਿਨਿਸਟਰ ਦਾ ਕਤਲ ਹੋਇਆ, ਉਹਨੂੰ ਕਿਤੇ ਵੀ ਗਲੋਰੀਫਾਈ ਕੀਤਾ ਜਾ ਰਿਹਾ, ਸੋ ਮੈਨੂੰ ਲੱਗਦਾ ਵੀ ਉਹ ਸੇਮ ਹੀ ਗੱਲ ਕਹਿਣਗੇ ਜੋ ਪੈਟਰਿਕ ਬਰਾਊਨ ਹੋਣਾ ਨੇ ਕਹੀ ਹੈ।
ਜੀ ਜੀ,
ਉੱਥੇ ਉਹਨਾਂ ਦੀਆਂ ਪੋਲੀਟੀਕਲ ਜਾਂ ਜੋ ਵੀ ਸਮੇਂ ਦੇ ਹਾਲਾਤ ਨਾਲ ਮਜਬੂਰੀਆਂ ਹੁੰਦੀਆਂ ਲੀਡਰ ਦੀਆਂ, ਸੋ ਮੈਨੂੰ ਲੱਗਦਾ ਫਿਰ ਉਹਨਾਂ ਨੂੰ ਉਸ ਹਿਸਾਬ ਨਾਲ ਹੀ ਗੱਲ ਕਰਨੀ ਪੈਂਦੀ ਹੈ।
ਜੀ ਜੀ।
ਤੇ ਇਸ ਤੋਂ ਬਾਅਦ ਜੇਕਰ ਅਸੀਂ ਗੱਲ ਬੈਂਕਰਪਸੀਆਂ ਦੀ ਕਰੀਏ ਤਾਂ ਬੈਂਕਰਪਸੀਆਂ ਦੇ ਵਿੱਚ ਭਿੰਦਰ ਜੀ ਜੋ ਆਫਿਸ ਹੈ ਸੁਪਰਡੈਂਟ ਆਫ Bankruptcy, ਸੋ ਉਹਨਾਂ ਨੇ ਇਸ ਵੀਕਐਂਡ ਤੇ ਆਪਣੇ ਜੋ ਡਾਟਾ ਨੇ ਉਹ ਸ਼ੇਅਰ ਕੀਤੇ ਨੇ ਵੀ ਕੈਨੇਡਾ 'ਚ ਬੈਂਕਰਪਸੀਆਂ ਦੇ ਕੀ ਹਾਲਾਤ ਨੇ। ਸੋ ਉਹਨਾਂ ਨੇ ਕਿਹਾ ਵੀ ਇਸ ਸਾਲ ਮਈ ਵੀਹ ਸੌ ਚੌਵੀ ਦੇ ਵਿੱਚ ਜੇਕਰ ਅਸੀਂ ਮਈ ਵੀਹ ਸੌ ਤੇਈ ਦਾ ਭਾਵ ਕਿ ਪਿਛਲੇ ਸਾਲ ਦੀ ਮਈ ਦੇ ਨਾਲ ਅਸੀਂ ਕੰਪੈਰੀਜ਼ਨ ਕਰੀਏ ਤਾਂ ਉਹ ਕਹਿ ਰਹੇ ਨੇ ਵੀ ਉੱਨੀ ਪੁਆਇੰਟ ਦੋ ਫੀਸਦੀ ਓਵਰਆਲ ਬੈਂਕਰਪਸੀਆਂ ਦੇ ਵਿੱਚ ਵਾਧਾ ਹੋਇਆ, ਕਿ ਭਾਵ ਕੈਨੇਡਾ ਦੇ ਵਿੱਚ ਇੰਨੀਆਂ ਬੈਂਕਰਪਸੀਆਂ ਪਿਛਲੇ ਸਾਲ ਨਾਲੋਂ ਵਧੀਆ ਨੇ। ਤਾਂ ਜੇਕਰ ਅਪ੍ਰੈਲ ਮਹੀਨੇ ਨਾਲ ਕੰਪੈਰੀਜ਼ਨ ਕਰਨਾ ਹੋਵੇ ਤਾਂ ਤਿੰਨ ਪੁਆਇੰਟ ਇੱਕ ਫੀਸਦੀ ਬੈਂਕਰਪਸੀਆਂ ਵਧੀਆ ਨੇ। ਸੋ ਇਹਦੇ ਨਾਲ ਇਹ ਗੱਲ ਕਹਿ ਰਹੇ ਨੇ ਕਿ ਮਈ ਦੇ ਵਿੱਚ ਟੋਟਲ ਓਵਰਆਲ ਜੇਕਰ ਅਸੀਂ ਕੰਜ਼ਿਊਮਰ ਬੈਂਕਰਪਸੀਆਂ ਦੀ ਗੱਲਬਾਤ ਕਰੀਏ ਤੇ ਇਹਦੇ ਵਿੱਚ ਬਾਰਾਂ ਹਜ਼ਾਰ ਇੱਕ ਸੌ ਪਚਾਨਵੇਂ ਮਈ ਦੇ ਵਿੱਚ ਹੋਈਆਂ ਨੇ ਤੇ ਤਿੰਨ ਪੁਆਇੰਟ ਚਾਰ ਫੀਸਦੀ ਅਪ੍ਰੈਲ ਨਾਲੋਂ ਵਧੀਆ ਨੇ ਤੇ ਪਿਛਲੇ ਸਾਲ ਨਾਲੋਂ ਗਿਆਰਾਂ ਪੁਆਇੰਟ ਤਿੰਨ ਫੀਸਦੀ ਦਾ ਵਾਧਾ ਹੋਇਆ ਆ। ਤਾਂ ਜੇਕਰ ਅਸੀਂ ਬਿਜ਼ਨਸ ਜਿਹੜੀਆਂ ਨੇ ਬੈਂਕਰਪਸੀਆਂ ਦੀ ਗੱਲਬਾਤ ਕਰੀਏ ਤਾਂ ਇਹ ਅਪ੍ਰੈਲ ਨਾਲੋਂ ਤਾਂ ਥੋੜ੍ਹੀ ਜਿਹੀ ਕਮੀ ਆਈ ਆ ਵੀ ਅਪ੍ਰੈਲ 'ਚ ਜ਼ਿਆਦਾ ਹੋਈਆਂ ਸੀ, ਮਈ 'ਚ ਘੱਟ ਹੈ, ਤਿੰਨ ਪੁਆਇੰਟ ਅੱਠ ਫੀਸਦੀ ਦੀ ਕਮੀ ਹੈ। ਪਰ ਜੇਕਰ ਪਿਛਲੇ ਸਾਲ ਨਾਲ ਕੰਪੈਰੀਜ਼ਨ ਕਰੀਏ ਤਾਂ ਇਹਦੇ ਵਿੱਚ ਇਕਤਾਲੀ ਪੁਆਇੰਟ ਸੱਤ ਫੀਸਦੀ ਦਾ ਵਾਧਾ ਹੋਇਆ। ਸੋ ਬਹੁਤ ਵੱਡਾ ਵਾਧਾ ਜੇਕਰ ਕਮਰਸ਼ੀਅਲ ਬੈਂਕਰਪਸੀਆਂ ਦੀ ਗੱਲ ਕਰ ਲਈਏ ਜਾਂ ਨਿੱਜੀ ਜਿਹੜੀਆਂ ਬੈਂਕਰਪਸੀਆਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਨਾਲ ਅਸੀਂ ਕੰਪੈਰੀਜ਼ਨ ਕਰੀਏ ਤਾਂ ਕਾਫੀ ਵਾਧਾ ਹੋਇਆ। ਸੋ ਭਾਵੇਂ ਵੱਖ-ਵੱਖ ਮਾਮਲਿਆਂ ਦੇ ਵਿੱਚ ਜੋ ਲੋਕਾਂ ਨੇ ਕਰਜ਼ੇ ਲਏ ਹੋਏ ਨੇ, ਚਾਹੇ ਉਹ ਨਿੱਜੀ ਹੋਣ ਚਾਹੇ ਬਿਜ਼ਨਸ ਦੇ ਹੋਣ, ਸੋ ਉਹਨਾਂ ਨੂੰ ਲੋਕ ਦੇਣ ਤੋਂ ਅਸਮਰਥ ਨਜ਼ਰ ਆ ਰਹੇ ਨੇ ਤੇ ਬੈਂਕਰਪਸੀਆਂ ਵਾਲਾ ਜਿਹੜਾ ਰਾਹ ਵੀ ਆ ਉਹ ਲੋਕਾਂ ਨੇ ਚੁਣਿਆ। ਸੋ ਇਸ ਤੋਂ ਇਲਾਵਾ ਜੇਕਰ ਕੁਝ ਹੋਰ ਖਬਰਾਂ ਦੀ ਜੇ ਗੱਲ ਕਰੀਏ ਤਾਂ ਇੱਕ ਤਾਂ ਇਹ ਜਿਹੜੀ ਵੈਸਟ ਜੈਟ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਸਟ੍ਰਾਈਕ ਹੈ, ਉਹ ਹੁਣ ਸਟ੍ਰਾਈਕ ਜਿਹੜੀ ਆ ਉਹ ਨਹੀਂ ਹੋਵੇਗੀ, ਕਿਉਂਕਿ ਜਿਹੜੇ ਇਹਨਾਂ ਦੇ ਮਕੈਨਿਕ ਸੀ ਤੇ ਸਟ੍ਰਾਈਕ ਤੇ ਜਾਣ ਦੀ ਗੱਲ ਕਰ ਰਹੇ ਸੀ, ਉਹਨਾਂ ਦਾ ਆਪਣੀ ਜਿਹੜੀ ਮੈਨੇਜਮੈਂਟ ਹੈ ਸੋ ਉਹਦੇ ਨਾਲ ਸਮਝੌਤਾ ਹੋ ਗਿਆ ਆ।
ਜੀ, ਜੀ,
ਸੋ ਸਮਝੌਤਾ ਹੋਣ ਤੋਂ ਬਾਅਦ ਇਹ ਮੈਨੇਜਮੈਂਟ ਦੱਸਦੀ ਹੈ ਜਿਹੜੀਆਂ ਰੈਗੂਲਰ ਕੰਮਕਾਜ ਨੇ, ਨਾਰਮਲ ਕੰਮਕਾਜ ਨੇ, ਸੋ ਉਹਨਾਂ ਨੂੰ ਹੋਣ ਦੇ ਵਿੱਚ ਕਹਿੰਦੇ ਕੋਈ ਸਮਾਂ ਤਾਂ ਲੱਗੂਗਾ। ਕਾਫੀ ਪੱਧਰ ਤੇ ਜੋ ਵੈਸਟ ਜੈਟ ਦੀਆਂ ਪਿਛਲੇ ਸਮੇਂ ਦੌਰਾਨ ਫਲਾਈਟਾਂ ਇਹ ਕੈਂਸਲ ਵੀ ਹੋਈਆਂ, ਰੀਸਕੈਜੂਅਲ ਵੀ ਹੋਈਆਂ, ਤੇ ਆਉਣ ਵਾਲੇ ਸਮੇਂ ਦਾ ਉਮੀਦ ਜਤਾਈ ਜਾ ਰਹੀ ਹੈ ਕਿ ਹੁਣ ਸਮਝੌਤਾ ਹੋਣ ਤੋਂ ਬਾਅਦ ਉਮੀਦ ਹੈ ਕਿ ਹੌਲੀ।
ਜੀ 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 ਪਤੈਣ ਸਾਹਿਬ, ਪਤੈਣ ਸਾਹਿਬ ਆਵਾਜ਼ ਆ ਰਹੀ ਹੈ ਮੇਰੀ?
ਜੀ ਮੈਨੂੰ
ਜੀ ਜੀ ਥੋੜਾ ਜਿਹਾ ਮੈਨੂੰ ਲੱਗਦਾ ਕਿਤੇ ਸਿਗਨਲ ਦੀ ਹੋ ਰਹੀ ਹੈ ਪ੍ਰੋਬਲਮ, ਕੋਈ ਨਹੀਂ, ਜੇ ਆਵਾਜ਼ ਆ ਰਹੀ ਹੈ ਤਾਂ ਆਪਾਂ ਕੰਟੀਨਿਊ ਕਰਦੇ ਹਾਂ ਜੀ ਖਬਰਾਂ ਨਾਲ ਦੀ ਨਾਲ। ਸੋ ਤੁਸੀਂ Bankruptcy ਵਾਲੀ ਵੀ ਜੀ ਜੀ
ਦੇ ਵਿੱਚ ਅੱਗੇ ਮੈਂ ਗੱਲ ਕਰਦਾ, ਇੱਕ ਸਰਵੇ ਹੋਇਆ ਜਿਹੜਾ ਕਿ ਇਪਸੋਸ ਵੱਲੋਂ ਕਰਾਇਆ ਗਿਆ ਇਹਦੇ ਵਿੱਚ ਜੂਨ ਬਾਰਾਂ ਤੋਂ ਲੈ ਕੇ ਜੂਨ ਚੌਦਾਂ ਤੱਕ ਸਰਵੇ ਹੋਇਆ ਤੇ ਅਠਾਰਾਂ ਤੋਂ ਚੌਂਤੀ ਸਾਲ ਦੇ ਜਿਹੜੇ ਉਮਰ ਦੇ ਜਿਹੜੇ ਨੌਜਵਾਨ ਨੇ ਤੇ ਉਹਨਾਂ ਨੂੰ ਇਸ ਸਰਵੇ 'ਚ ਚੁਣਿਆ ਗਿਆ, ਤੇ ਉਹਦੇ ਵਿੱਚ ਅਠੱਤਰ ਫੀਸਦੀ ਨੇ ਸਰਵੇ ਦੇ ਵਿੱਚ ਮੰਨਿਆ ਕਿ ਇਸ ਸਮੇਂ ਕੈਨੇਡਾ ਜਿਹੜਾ ਉਹ ਇਹ ਬ੍ਰੋਕਨ ਹੋ ਚੁੱਕਾ ਆ, ਤਾਂ ਇਸ ਨੂੰ ਫਿਕਸ ਕਰਨ ਦੀ ਲੋੜ ਹੈ।
ਜੀ, ਜੀ,
ਭਾਵ ਜਿਹੜਾ ਹੁਣ ਨੌਜਵਾਨ ਹੈ ਕੈਨੇਡਾ ਦਾ, ਉਹਨੂੰ ਕਿਤੇ ਨਾ ਕਿਤੇ ਲੱਗ ਰਿਹਾ ਵੀ ਕੰਟਰੀ ਹੁਣ ਪਹਿਲਾਂ ਵਰਗਾ ਨਹੀਂ ਰਿਹਾ, ਕਾਫੀ ਹੱਦ ਤੱਕ ਇਹ ਬ੍ਰੋਕਨ ਹੋ ਚੁੱਕਾ, ਟੁੱਟ ਚੁੱਕਾ ਆ, ਤਾਂ ਇਸ ਨੂੰ ਆਉਣ ਵਾਲੇ ਸਮੇਂ ਦੌਰਾਨ ਫਿਕਸ ਕਰਨ ਦੀ ਲੋੜ ਹੈ।
ਜੀ,
Ontario ਸਰਕਾਰ ਦੀ ਗੱਲ ਕਰੀਏ ਸੋ ਜਿਹੜੇ ਟੋ ਟਰੱਕ ਵਾਲੇ ਨੇ ਲੋਕਾਂ ਦੀ ਲੁੱਟ ਕਰਦੇ ਨੇ, ਲੋਕਾਂ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਫਰਾਡਸ ਵੀ ਹੁੰਦੇ ਨੇ, ਸੋ ਇਹਨਾਂ ਨੇ ਇੱਕ ਜੁਲਾਈ ਤੋਂ ਭਾਵ ਜਿਹੜਾ ਇਹ ਹੁਣ ਕੈਨੇਡਾ ਦੇ ਲੰਘ ਕੇ ਗਿਆ ਨਵਾਂ ਕਾਨੂੰਨ ਜਿਹੜਾ ਇੱਥੇ ਲਿਆਂਦਾ ਆ। ਸੋ ਇਹਦੇ ਵਿੱਚ ਕੀ ਆ ਕਿ ਜਿੰਨੇ ਵੀ ਪ੍ਰੋਵਿੰਸ ਦੇ ਵਿੱਚ ਟੋ ਟਰੱਕ ਵਾਲੇ ਆ, ਇਹਨਾਂ ਨੂੰ ਪ੍ਰੋਵਿੰਸ਼ੀਅਲ ਲਾਇਸੈਂਸ ਲੈਣਾ ਲਾਜ਼ਮੀ ਕੀਤਾ ਜਾਵੇਗਾ, ਤੇ ਨਾਲ ਇਹਨਾਂ ਨੂੰ ਵੱਧ ਤੋਂ ਵੱਧ ਫੀਸ ਜਿਹੜੀ ਆ ਇਹ ਕਿੰਨੀ ਲੈਣੀ ਆ, ਤੇ ਦੂਜਾ ਜਿਹੜੇ ਆ ਇਹ ਜਿਹੜਾ ਵਹੀਕਲ ਤੁਹਾਡਾ ਟੋ ਕਰਕੇ ਲੈ ਕੇ ਜਾਣਾ ਉਹ ਕਿਹੜੇ ਰੂਟ ਤੋਂ ਲੈ ਕੇ ਜਾਣਾ ਇਹ ਵੀ ਦੱਸਣਾ ਲਾਜ਼ਮੀ ਕੀਤਾ ਜਾਊਗਾ। ਇਹ ਨਹੀਂ ਵੀ ਇਹ ਜਿਹੜਾ ਛੋਟਾ ਰਸਤਾ ਛੱਡ ਕੇ ਤੁਸੀਂ ਵੱਡੇ ਰਸਤੇ ਤੋਂ ਜਿਹੜਾ ਟੋ ਕਰਕੇ ਲੈ ਜਾਓ। ਸੋ ਕੁਛ ਜਿਹੜੇ ਆ ਇਹਨਾਂ ਦੀਆਂ ਲੁੱਟ ਖੋਹ ਜਿਹੜੀਆਂ ਟੋ ਕਰਨ ਵਾਲੇ ਜਿਹੜੇ ਲੋਕਾਂ ਦੀ ਕਰਦੇ ਨੇ, ਸੋ ਇਹ ਤੋਂ ਨਿਜਾਤ ਪਾਉਣ ਵਾਸਤੇ Ontario ਦੀ ਸਰਕਾਰ ਨੇ ਕੁਛ ਫੈਸਲੇ ਜਿਹੜੇ ਨੇ ਉਹ ਲੋਕਾਂ ਦੇ ਪੱਖ ਦੇ ਵਿੱਚ ਲਏ ਨੇ।
ਚਲੋ ਇਹ ਤਾਂ ਇਹ ਤਾਂ ਚੰਗਾ ਫੈਸਲਾ ਕੁਛ ਲੱਗ ਰਿਹਾ ਹੈਗਾ। ਤੇ ਬੜੀਆਂ ਜੇ ਮੈਨੂੰ ਲੱਗਦਾ ਪ੍ਰਾਣ ਸਾਹਿਬ ਇੱਕ ਟਾਕ ਸ਼ੋਅ ਕਰ ਦਈਏ ਟੋਇੰਗ ਦੇ ਸੰਦਰਭ ਦੇ ਵਿੱਚ, ਸਾਰੇ ਮਾੜੇ ਨਹੀਂ ਹੁੰਦੇ, ਕੁਛ ਕੁ ਬੰਦਿਆਂ ਕਰਕੇ ਸਾਰੇ ਬਿਜ਼ਨਸ ਕਈ ਵਾਰ ਉਂਗਲੀਆਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਜਿੱਥੇ ਚੰਗੀ ਖਬਰ ਹੈ ਉੱਥੇ ਆਪਾਂ ਚੰਗਾ ਭਾਈ ਚੰਗਾ ਵੀ ਕਹਿੰਦੇ ਹਾਂ ਜਿਹੜੀਆਂ ਚੀਜ਼ਾਂ ਦੇ ਲਈ। ਤੇ ਮੈਨੂੰ ਲੱਗਦਾ ਵੀ ਸਰਕਾਰੀਆ ਸਾਹਿਬ, ਹਰਦੀਪ ਗਰੇਵਾਲ, ਉਹਨਾਂ ਤੱਕ ਗੱਲ ਪਹੁੰਚਦੀ ਰਹਿੰਦੀ ਹੈ। ਹੁਣ ਤਾਂ ਕੁਛ ਨਾ ਕੁਛ ਕਈ ਵਾਰ ਚੰਗੇ ਡਿਸੀਜਨ ਆ ਜਾਂਦੇ ਨੇ। ਹਾਂ, ਜਿੱਦਾਂ ਇਧਰੋਂ ਆਪਾਂ ਮਿਸਾ ਜਿਹੜੇ ਲਿਬਰਲ ਦੇ ਹੁਣ ਇੱਥੋਂ ਪ੍ਰੋਵਿੰਸ ਦੇ ਨਵੇਂ ਜਿਹੜੇ ਲੀਡਰ ਬਣੇ ਨੇ, ਸੋ ਉਹਨਾਂ ਨੇ ਇੱਕ ਕਿਹਾ ਸੀਗਾ ਜਿਹੜੀ ਫੀਸ ਲੱਗਦੀ ਸੀ ਸਟਿੱਕਰਸ ਨੂੰ ਲੈ ਕੇ, ਨੰਬਰ ਪਲੇਟਸ ਨੂੰ ਲੈ ਕੇ, ਤੇ ਉਹ ਕਹਿੰਦੇ ਜੀ ਉਹਦੇ ਨਾਲ ਬੜਾ ਫਾਇਦਾ ਹੋ ਜਾਣਾ ਸੀਗਾ। ਲੋਕ ਵੀ ਕਹਿੰਦੇ ਸੀ ਵੀ ਜੇ ਜਿਹੜੀ ਇਹ ਫੀਸ ਨਾਰਮਲ ਚੱਲੀ ਜਾਂਦੀ ਚੱਲੀ ਜਾਂਦੀ ਉਹਦੇ ਨਾਲ ਕੀ ਹੈ, ਹੋ ਸਕਦਾ ਰੋਡਸ ਦੀ ਸੇਫਟੀ ਤੇ ਉਹ ਪੈਸਾ ਖਰਚ ਹੋ ਜਾਵੇ, ਉਹ ਚੀਜ਼ਾਂ ਹੋ ਜਾਵੇ। ਪਰ ਉਹ ਕਈ ਵਾਰ ਉਹ ਇੰਡੀਆ ਵਾਲੀ ਪੰਜਾਬ ਵਾਲੀ ਪੋਲਿਟਿਕਸ ਆ ਜਾਂਦੀ ਆ, ਆਟਾ ਦਾਲ ਸਕੀਮ ਵਾਲੀ ਫ੍ਰੀ ਵਾਲੀ ਦੇ ਦਈਏ, ਆਹ ਦੇ ਦਈਏ। ਜਿਹੜੀ ਚੀਜ਼ ਲੋਕ ਮੰਗਦੇ ਨਹੀਂ ਹੈਗੇ ਉਹ ਦੇਣ ਦੀ ਲੋੜ ਨਹੀਂ ਹੈਗੀ। ਹਾਂਜੀ, ਜਿਹੜੀ ਚੀਜ਼ ਮੰਗਦੇ ਨੇ ਉਹ ਭਾਈ ਤੁਸੀਂ ਉਹ ਕਰ ਦਿਓ। ਇੱਥੇ ਲਾਇਸੈਂਸ ਨੂੰ ਲੈ ਕੇ ਪਦਿਆਣਾ ਸਾਹਿਬ, ਇੱਕ ਤਾਂ ਥੋੜ੍ਹਾ ਜਿਹਾ ਬੰਦਾ ਟਾਈਮ ਸਪੈਂਡ ਕਰੇ ਇੱਥੇ ਦੀ ਡਰਾਈਵਿੰਗ ਰੂਲ ਐਂਡ ਰੈਗੂਲੇਸ਼ਨਸ ਨੂੰ ਦੇਖਣ, ਹਾਂਜੀ, ਤੇ ਵਿਜ਼ਟਰਸ ਦੇ ਉੱਤੇ ਥੋੜ੍ਹਾ ਜਿਹਾ ਸ਼ਿਕੰਜਾ ਕੱਸਣਾ ਚਾਹੀਦਾ ਹੈਗਾ। ਹੈਵੀ ਡਿਊਟੀ ਤੱਕ ਦੇ ਜਿਹੜੇ ਲਾਇਸੈਂਸ, ਪਦਿਆਣਾ ਸਾਹਿਬ ਤੁਸੀਂ ਤਾਂ ਇੰਡਸਟਰੀ ਨਾਲ ਜੁੜੇ ਵੀ ਹੋਏ ਹੋ, ਉਹ ਵੀ ਤੁਸੀਂ ਦੇਖ ਲਓ ਵੀ ਉਹ ਲਾਇਸੈਂਸ ਮਿਲ ਜਾਂਦੇ ਨੇ। ਜੇ ਉੱਥੇ ਦੀ ਡਰਾਈਵਿੰਗ ਜਾ ਕੇ ਦੇਖੋ ਪਦਿਆਣਾ ਸਾਹਿਬ, ਇੱਥੋਂ ਗਿਆ ਬੰਦਾ ਵੈਸੇ ਹੀ ਨਹੀਂ ਗੱਡੀ ਚਲਾ ਸਕਦਾ ਹੈਗਾ। ਜੀ
ਬਿਲਕੁਲ ਭਿੰਦਰ ਜੀ, ਜੋ ਇਹ ਹਾਦਸੇ ਪਿਛਲੇ ਸਮੇਂ ਦੌਰਾਨ ਵਧੇ ਨੇ, ਓਵਰਆਲ ਕੈਨੇਡਾ ਦੇ ਵਿੱਚ ਇਹ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ ਕਿ ਹਾਦਸੇ ਚਾਹੇ ਕਮਰਸ਼ੀਅਲ ਗੱਡੀਆਂ ਦੀ ਗੱਲ ਕਰ ਲਈਏ, ਚਾਹੇ ਅਸੀਂ ਜਿਹੜੀਆਂ ਹੋਰ ਕਾਰਾਂ ਵਗੈਰਾ ਚਲਾਉਣ ਦੀ ਗੱਲ ਕਰ ਲਈਏ, ਹਰ ਜਗ੍ਹਾ ਹਾਦਸੇ ਵੱਧ ਰਹੇ ਨੇ ਤੇ ਇਸ ਬਾਬਤ ਸਖਤੀਆਂ ਹੋਣੀਆਂ ਚਾਹੀਦੀਆਂ ਨੇ। ਇਹ ਵਧੀਆ ਢੰਗ ਦੇ ਨਾਲ ਲਾਇਸੈਂਸ ਜਿਹੜੀ ਦੇਣ ਦੀ ਕਵਾਇਦ ਹੋਣੀ ਚਾਹੀਦੀ ਆ। ਸੋ ਗੱਲਬਾਤ ਹੋ ਰਹੀ ਹੈ। ਕੁਝ ਦਿਨ ਪਹਿਲਾਂ ਖਬਰ ਸੀ ਬ੍ਰਿਟਿਸ਼ ਕੋਲੰਬੀਆ ਤੋਂ ਕਿ ਹਜੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਜਿਨ੍ਹਾਂ ਨੂੰ ਆਇਆਂ ਨੂੰ ਬਹੁਤੀ ਦੇਰ ਨਹੀਂ ਹੋਈ ਸੀ, ਇਹ ਬੜਾ ਹੀ ਦਰਦਨਾਕ ਹਾਦਸਾ ਹੋਇਆ, ਉਹਦੇ ਵਿੱਚ ਦੋ ਭਾਰਤੀ ਜਿਹੜੇ ਸਟੂਡੈਂਟ ਸੀ ਉਹਨਾਂ ਦੀ ਮੌਤ ਹੋਈ ਹੈ। ਤੇ ਇਹ ਬਰੈਂਪਟਨ ਦੇ ਵਿੱਚ ਵੀ ਤੁਸੀਂ ਅਕਸਰ ਮੌਤਾਂ ਦੀ ਗੱਲ ਕਰ ਲਈਏ, ਜਿਹੜੇ ਇੱਥੇ ਨਾਲ ਸੰਬੰਧਿਤ ਜਿਹੜੇ ਟਰੱਕ ਡਰਾਈਵਰ ਨੇ ਜਦੋਂ ਹੋਰ ਪਾਸੇ ਜਾਂਦੇ ਨੇ, ਹਾਦਸਿਆਂ ਦੀ ਗੱਲ ਕਰਦੇ ਰਹੀਏ ਤੇ ਕਾਫੀ ਵਧੇ ਨੇ। ਸੋ ਖਾਸ ਤੌਰ ਤੇ ਜਿਹੜੇ ਲੋਕ ਵਿਜ਼ਟਰ ਆ ਰਹੇ ਨੇ Ontario ਦੇ ਵਿੱਚ, ਸੋ ਉਹਨਾਂ ਨੂੰ ਕਮਰਸ਼ੀਅਲ ਟਰੱਕ ਦਾ ਲਾਇਸੈਂਸ ਮਿਲਣਾ ਚਾਹੀਦਾ ਜਾਂ ਨਹੀਂ ਮਿਲਣਾ ਚਾਹੀਦਾ, ਇੱਥੇ ਵੀ ਬੜੀ ਗੱਲਬਾਤ ਹੁੰਦੀ ਰਹੀ ਹੈ।
ਜੀ,
ਤੇ ਆਉਣ ਵਾਲੇ 'ਚ ਕੋਸ਼ਿਸ਼ ਕਰਾਂਗੇ ਜਿਹੜੇ ਸਤਿਕਾਰਯੋਗ ਟਰਾਂਸਪੋਰਟੇਸ਼ਨ ਮਿਨਿਸਟਰ ਨੇ ਉਹਨਾਂ ਤੋਂ ਹੋਰ ਇਹ ਗੱਲਾਂ ਬਾਤਾਂ ਦੀ ਸਾਂਝ ਲਈਏ। ਸੋ ਬਿਲਕੁਲ ਜੀ ਸੁਧਾਰ ਇਸ ਪਾਸੇ ਇਹ ਕਾਫੀ ਨੇ ਜੋ ਕਰਨੇ ਚਾਹੀਦੇ।
ਜੀ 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 ਭੈਣ ਸਾਹਿਬ, ਅਗਲੀ ਖਬਰ ਗੁਆਂਢੀ ਮੁਲਕ ਅਮਰੀਕਾ ਦੀ ਗੱਲਬਾਤ ਕਰੀਏ ਤੇ ਕਾਫੀ ਜਿਹੜੇ ਡਿਬੇਟਸ ਹੁੰਦੀਆਂ ਨੇ, ਸਾਰਾ ਕੁਝ ਹੁੰਦਾ। ਸੋ ਉਹਦੇ ਸੰਦਰਭ ਦੇ ਵਿੱਚ ਪਿੱਛੋਂ ਜਿਹੜੇ ਪਹਿਲਾਂ ਸੀਗੇ ਤੇ ਡੋਨਲਡ ਟਰੰਪ ਹੋਣੀ, ਫਿਰ ਉਹਨਾਂ ਤੇ ਕਾਫੀ ਆਰੋਪ ਵੀ ਲੱਗੇ ਔਰ ਅਦਾਲਤਾਂ ਜਾਣਾ ਪੈ ਰਿਹਾ ਉਹਨਾਂ ਨੂੰ, ਤੇ ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਉਹਨਾਂ ਨੂੰ ਕਹਿੰਦੇ।
ਜੀ ਕੱਲ ਜੋ ਯੂ ਐਸ ਸੁਪਰੀਮ ਕੋਰਟ ਨੇ ਇਹ ਗੱਲ ਆਖੀ ਹੈ ਕਿ ਜੋ ਵੀ ਡੋਨਾਲਡ ਟਰੰਪ ਸਾਹਿਬ ਨੇ ਪ੍ਰੈਜ਼ੀਡੈਂਟ ਹੁੰਦੇ ਹੋਏ, ਰਾਸ਼ਟਰਪਤੀ ਹੁੰਦੇ ਹੋਏ, ਜੋ ਉਹਨਾਂ ਕੋਲ ਕਨਸਟੀਟਿਊਸ਼ਨਲ ਪਾਵਰ ਸੀ ਉਹਨੂੰ ਵਰਤਦੇ ਹੋਏ ਫੈਸਲੇ ਲਏ ਨੇ, ਕਹਿੰਦੇ ਵੀ ਉਹਨਾਂ ਫੈਸਲਿਆਂ ਦੇ ਵਿੱਚ ਉਹਨਾਂ ਨੂੰ ਪ੍ਰੋਸੀਕਿਊਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਨੇ ਉਹ ਫੈਸਲੇ ਆਪਣੀਆਂ ਕਨਸਟੀਟਿਊਸ਼ਨਲ ਪਾਵਰਸ ਦੀ ਵਰਤੋਂ ਕਰਦੇ ਹੋਏ, ਜੋ ਉਹਨਾਂ ਦੇ ਰਾਸ਼ਟਰਪਤੀ ਦੇ ਅਧਿਕਾਰ ਹੁੰਦੇ ਨੇ, ਉਹਨਾਂ ਦੀ ਵਰਤੋਂ ਕਰਦੇ ਹੋਏ ਲਏ ਨੇ। ਸੋ ਕਹਿੰਦੇ ਜੋ ਉਹਨਾਂ ਦੇ ਹੋਰ ਨਿੱਜੀ ਜਿਹੜੇ ਫੈਸਲੇ ਨੇ, ਜੋ ਰਾਸ਼ਟਰਪਤੀ ਤੋਂ ਇਲਾਵਾ ਜੋ ਉਹਨਾਂ ਨੇ ਆਪਣੀ ਨਿੱਜੀ ਜ਼ਿੰਦਗੀ 'ਚ ਲਏ ਨੇ, ਜੋ ਉਹਨਾਂ ਨੇ ਕੋਈ ਮਾੜੇ ਚੰਗੇ ਕੰਮ ਕੀਤੇ ਹੋਣਗੇ, ਉਹਨਾਂ ਵਾਸਤੇ ਤਾਂ ਕਹਿੰਦੇ ਵੀ ਉਹਨਾਂ ਨੂੰ ਜਵਾਬਦੇਹ ਬਣਾਇਆ ਜਾ ਸਕਦਾ, ਪਰ ਰਾਸ਼ਟਰਪਤੀ ਹੁੰਦੇ ਹੋਏ ਜੋ ਉਹਨਾਂ ਨੇ ਕਨਸਟੀਟਿਊਸ਼ਨਲ ਪਾਵਰ ਦੀ ਵਰਤੋਂ ਕਰਦੇ ਹੋਏ ਫੈਸਲੇ ਲਏ ਨੇ, ਉਹਨਾਂ ਵਾਸਤੇ ਕਹਿੰਦੇ ਉਹਨਾਂ ਨੂੰ ਜਵਾਬਦੇਹ ਨਹੀਂ ਬਣਾਇਆ ਜਾ ਸਕਦਾ। ਇਹ ਛੇ ਤਿੰਨ ਦੀ ਰੂਲਿੰਗ ਹੋਈ ਹੈ, ਜਿਹਦੇ ਵਿੱਚ ਚੀਫ ਜਸਟਿਸ ਜਿਹੜੇ ਨੇ ਜੌਨ ਰਾਬਰਟਸ, ਸੋ ਉਹਨਾਂ ਨੇ ਇਹ ਫੈਸਲਾ ਦਿੱਤਾ ਆ। ਤੇ ਜਿਹੜਾ ਇਹ ਟਰੰਪ ਦਾ ਇੱਕ ਕਲੇਮ ਸੀਗਾ ਕਿ ਮੈਨੂੰ ਇਮਿਊਨਿਟੀ ਦਿੱਤੀ ਜਾਵੇ ਕਿ ਮੈਂ ਅਮਰੀਕਾ ਦਾ ਰਾਸ਼ਟਰਪਤੀ ਆ, ਸੋ ਮੇਰੇ ਤੇ ਜਿਹੜੇ ਇਹ ਮੁਕੱਦਮੇ ਨਹੀਂ ਚੱਲ ਸਕਦੇ, ਸੋ ਇੱਕ ਵੱਡੀ ਰਾਹਤ ਉਹਨਾਂ ਨੂੰ ਮਿਲੀ ਆ ਕਿ ਕਨਸਟੀਟਿਊਸ਼ਨਲ ਪਾਵਰ ਦੀ ਵਰਤੋਂ ਕਰਦੇ ਹੋਏ ਜੋ ਫੈਸਲੇ ਲਏ ਨੇ ਉਹਦੇ ਵਿੱਚ ਤਾਂ ਰਾਹਤ ਹੈ, ਬਟ ਆਪਣੇ ਨਿੱਜੀ ਜ਼ਿੰਦਗੀ 'ਚ ਕੋਈ ਉਹਨਾਂ ਨੇ ਚੰਗੇ ਮਾੜੇ ਕੰਮ ਕੀਤੇ ਆ, ਉਹਦੇ ਵਿੱਚ ਉਹਨਾਂ ਨੂੰ ਜਵਾਬਦੇਹ ਬਣਾਇਆ ਜਾ ਸਕਦਾ। ਸੋ ਇੱਕ ਢੰਗ ਦੇ ਨਾਲ ਇਹ ਜਿਹੜੀ ਸੁਪਰੀਮ ਕੋਰਟ ਹੈ ਅਮਰੀਕਾ ਦੀ ਵਿੱਚ, ਉਹਨੂੰ ਕਾਫੀ ਹੱਦ ਤੱਕ ਡੋਨਾਲਡ ਟਰੰਪ ਨੂੰ ਰਾਹਤ ਜਿਹੜੀ ਆ ਉਹ ਮਿਲੀ ਹੈ। ਜੀ
ਜੀ ਜੀ ਜੀ ਪ੍ਰਧਾਨ ਸਾਹਿਬ, ਤੇ ਕੋਈ ਹੋਰ ਖਬਰ ਸਾਂਝੀ ਕਰਨੀ ਹੋ ਤਾਂ ਆਪਾਂ ਕਰ ਸਕਦੇ ਹਾਂ। ਇੱਕ ਪ੍ਰਧਾਨ ਸਾਹਿਬ, ਇੱਕ ਦਿਨ ਟਾਕ ਸ਼ੋਅ ਥੋੜ੍ਹਾ ਜਿਹਾ ਰੱਖਾਂਗੇ, ਤੁਸੀਂ ਇਨਪੁਟ ਪਾਇਓ ਕਿਉਂਕਿ ਤੁਹਾਡੇ ਕੋਲ ਡਾਟਾ ਬਹੁਤ ਹੁੰਦਾ ਹੈ, ਜਿਹੜੀਆਂ ਆਮ ਖਬਰਾਂ ਮਿਲਦੀਆਂ ਨੇ ਟਰੱਕਿੰਗ ਇੰਡਸਟਰੀ ਨਾਲ ਜੁੜੀਆਂ ਹੋਈਆਂ, ਕਿਹੜੀਆਂ ਮੁਸ਼ਕਲਾਵਾਂ ਚੋਂ ਨਿਕਲਣਾ ਪੈ ਰਿਹਾ ਹੈ, ਔਰ ਬਹੁਤ ਸਾਰੀਆਂ ਆਪਣੇ ਬੰਦਿਆਂ ਦੀਆਂ ਵੀ ਗਲਤੀਆਂ ਹੋਣਗੀਆਂ, ਪਰ ਹੁਣ ਕਿਉਂਕਿ ਪਹੀਆ ਜਦੋਂ ਦਾ ਸਲੋ ਚੱਲਣਾ ਸ਼ੁਰੂ ਹੋਇਆ, ਮਾਰਕੀਟ ਤੇ ਵੀ ਬਹੁਤ ਇਫੈਕਟ ਪਿਆ, ਤੇ ਉਹਦੀ ਉਹਦੀ ਗੱਲਬਾਤ ਆਪਾਂ ਜ਼ਰੂਰ ਤੁਹਾਡੇ ਨਾਲ ਕਰਾਂਗੇ ਜੀ ਆਪਾਂ।
ਹਾਂ ਬਿਲਕੁਲ ਜੀ, ਆਉਣ ਵਾਲੇ ਦਿਨਾਂ ਦੌਰਾਨ ਕੋਸ਼ਿਸ਼ ਕਰਾਂਗੇ ਕਿ ਡਾਟਾ ਬੇਸ ਇਸ ਮੁੱਦੇ ਤੇ ਗੱਲ ਕਰੀਏ ਕਿ ਇੰਡਸਟਰੀ ਦੇ ਵਿੱਚ ਕੀ ਹਾਲਾਤ ਨੇ, ਕਿਉਂਕਿ ਮੈਂ ਇਹ ਕੁਝ ਦਿਨ ਪਹਿਲਾਂ ਖਬਰ ਸਾਂਝੀ ਕੀਤੀ ਸੀ ਕਿ ਜਿਹੜਾ ਕਾਰਗੋ ਹੈ ਜਾਂ ਟਰੱਕ ਟ੍ਰੇਲਰ ਦੀਆਂ ਚੋਰੀਆਂ ਨੇ ਉਹ ਪਿਛਲੇ ਪੰਜ ਸਾਲਾਂ 'ਚ ਕਾਫੀ ਤੇਜ਼ੀ ਦੇ ਨਾਲ ਵਧੀਆਂ ਨੇ ਤੇ ਪੰਜ ਸੌ ਮਿਲੀਅਨ ਤੋਂ ਜ਼ਿਆਦਾ ਦਾ ਜਿਹੜਾ ਕਾਰਗੋ ਆ ਉਹ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਚੋਰੀ ਹੋਇਆ, ਜਿਹਦੇ ਵਿੱਚੋਂ ਵੱਡਾ ਹਿੱਸਾ ਬਰਾਮਦ ਵੀ ਨਹੀਂ ਹੋਇਆ।
ਜੀ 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 ਹਾਂਜੀ।
ਬਹੁਤ ਸਾਰੇ ਸਵਾਲ ਨੇ ਜਿਹਦੇ ਕਰਕੇ ਇੰਸ਼ੋਰੈਂਸ ਵੀ ਵੱਧਦੀਆਂ ਨੇ, ਨਵੇਂ ਡਰਾਈਵਰਾਂ ਦੇ ਵਾਸਤੇ ਮੁਸ਼ਕਲਾਂ ਵੀ ਹੁੰਦੀਆਂ ਨੇ।
ਜੀ।
ਸੋ ਟਰੱਕਾਂ ਦੀ ਗੱਲ ਚੱਲ ਰਹੀ ਸੀ, ਬਰੈਂਪਟਨ ਦੇ ਹਾਈਵੇ ਪੰਜਾਹ ਤੇ ਕੋਲਰੈਨ ਤੇ ਇੱਕ ਟਰੱਕ ਦੇ ਕਾਰ 'ਚ ਦੀ ਟੱਕਰ ਹੋਈ ਹੈ, ਕਾਫੀ ਵੱਡਾ ਐਕਸੀਡੈਂਟ ਸੀਗਾ ਜਿਹਦੇ ਵਿੱਚ ਇੱਕ ਵੀਹ ਸਾਲਾਂ ਦੀ ਲੜਕੀ ਹੈ, ਸੋ ਉਸ ਦੀ ਮੌਤ ਵੀ ਹੋ ਗਈ ਸੀ।
ਜੀ,
ਸੋ ਇਹ ਕਾਫੀ ਇਹ ਮੰਦਭਾਗੀ ਖਬਰ ਹੈ।
ਜੀ।
ਇੱਕ ਖਬਰ ਆਸਟ੍ਰੇਲੀਆ ਤੋਂ ਆ ਰਹੀ ਹੈ, ਜਿੱਥੇ ਕਿ ਇਹ ਮਨਪ੍ਰੀਤ ਕੌਰ ਜਿਹੜੀ ਕਿ ਵੀਹ ਸੌ ਵੀਹ ਚ ਆਸਟ੍ਰੇਲੀਆ ਗਈ ਸੀ, ਚਾਰ ਸਾਲਾਂ ਬਾਅਦ ਇਹ ਵਾਪਸ ਆਪਣੇ ਵਤਨ ਪਰਤ ਰਹੀ ਸੀ।
ਜੀ।
ਜਹਾਜ਼ ਦੇ ਵਿੱਚ ਹਜੇ ਚੜ੍ਹੀ ਹੈ, ਜਹਾਜ਼ ਚੜ੍ਹ ਕੇ ਜਦੋਂ ਅੰਦਰ ਬੈਠੀ ਹੈ ਤਾਂ ਉਹਨੂੰ ਹਾਰਟ ਅਟੈਕ ਆ ਗਿਆ ਤੇ ਉੱਥੇ ਹੀ ਉਸ ਦੀ ਮੌਤ ਹੋ ਗਈ।
ਜੀ।
ਸੋ ਇਹ ਜਿਹੜੇ ਇਹ ਦੇਖੋ ਲੜਕੀ ਹੈ, ਹੁਣ ਪਤਾ ਨਹੀਂ ਕੀ ਕਾਰਨ ਬਣਿਆ ਹੋਊਗਾ ਵੀ ਜਹਾਜ਼ ਵਿੱਚ ਬਹਿੰਦੇ ਸਾਰੇ ਉਹਨੂੰ ਕੀ ਮੁਸ਼ਕਲ ਆ ਗਈ। ਸੋ ਚਾਰਾਂ ਸਾਲਾਂ ਬਾਅਦ ਉਸਨੇ ਪਹਿਲੀ ਵਾਰ ਆਪਣੇ ਵਾਪਸ ਵਤਨ ਨੂੰ ਜਾਣਾ ਸੀਗਾ ਤੇ ਉਸ ਦੌਰਾਨ ਹੀ ਜਿਹੜਾ ਜਹਾਜ਼ ਚੜ੍ਹਦੇ ਸਮੇਂ ਹੀ ਜਿਹੜਾ ਹਾਦਸਾ ਹੋਇਆ, ਉਹਦੇ ਵਿੱਚ ਇਸ ਲੜਕੀ ਦੀ ਮੌਤ ਹੋਣ ਦੇ ਨਾਲ ਇਹ ਕਾਫੀ ਮੰਦਭਾਗੀ ਖਬਰ ਜਿਹੜੀ ਆਸਟ੍ਰੇਲੀਆ ਤੋਂ ਵੀ ਸਾਹਮਣੇ ਆਈ ਹੈ।
ਜੀ, ਜੀ ਜੀ ਭੈਣ ਸਾਹਿਬ, ਜਾਂਦੇ ਜਾਂਦੇ ਆਪਣੇ ਬਿਜ਼ਨਸ ਬਾਰੇ ਵੀ ਜ਼ਰੂਰ ਗੱਲਬਾਤ ਕਰ ਦਿਓ ਜੀ।
ਹਾਂ ਬਿਲਕੁਲ ਪਿੰਦਰ ਜੀ, ਜਿਵੇਂ ਅਸੀਂ ਹਰ ਰੋਜ਼ ਦੱਸੀਦਾ ਹੈ, ਔਰ ਮੈਨੂੰ ਖੁਦ ਨੂੰ ਵੀ ਇਹ ਇਸ ਕੰਮ 'ਚ ਕਾਫੀ ਸਮਾਂ ਹੋ ਗਿਆ, ਕਾਫੀ ਤਜਰਬਾ ਵੀ ਹੈ ਤੇ ਕੀ ਜ਼ਰੂਰਤਾਂ ਨੇ ਇਸ ਇੰਡਸਟਰੀ ਦੀਆਂ, ਸੋ ਉਹਨੂੰ ਵੀ ਕਾਫੀ ਸਮਝ ਆਇਆ ਤੇ ਡਰਾਈਵਰਾਂ ਨਾਲ ਵੀ ਕਾਫੀ ਗੱਲਬਾਤ ਹੁੰਦੀ ਰਹਿੰਦੀ ਹੈ।
ਜੀ,
ਸੋ ਕਿਸੇ ਨੇ ਵੀ ਕੋਈ ਨਵਾਂ ਜਾਂ ਕੋਈ ਯੂਜ਼ਡ ਟਰੱਕ ਟ੍ਰੇਲਰ ਲੈਣਾ ਹੋਵੇ, ਵੇਚਣਾ ਹੋਵੇ, ਕਿਸੇ ਵੀ ਤਰ੍ਹਾਂ ਦੀ ਫਾਈਨਾਂਸ ਦੀ ਜ਼ਰੂਰਤ ਹੋਵੇ, ਤੁਹਾਡੇ ਕੋਲ ਡਾਊਨ ਪੇਮੈਂਟ ਦੀ ਮੁਸ਼ਕਲ ਆ ਰਹੀ ਹੈ, ਰੈਕਡ ਦੇ ਵਿੱਚ ਕੁਝ ਮੁਸ਼ਕਲ ਹੈ, ਤੁਹਾਨੂੰ ਲੱਗ ਰਿਹਾ ਵੀ ਥੋੜ੍ਹੀ ਜਿਹੜੀ ਟਰਮ ਹੈ ਉਹ ਵਧਾ ਦਿੱਤੀ ਜਾਵੇ, ਜਿੰਨਾ ਜਿਹੜੀ ਕਿਸ਼ਤ ਦੇਣੀ ਥੋੜ੍ਹੀ ਸੁਖਾਲੀ ਹੋ ਜਾਏ, ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਹੈ, ਤੁਸੀਂ ਹਜੇ ਨਵੀਂ ਕਾਰਪੋਰੇਸ਼ਨ ਬਣਾਈ ਹੈ, ਰੈਕਡ ਇੰਨਾ ਨਹੀਂ ਬਣਿਆ, ਸੋ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਨੇ।
ਜੀ।
ਜੇ ਤੁਹਾਨੂੰ ਪਹਿਲਾਂ ਹੀ ਉਹਦੇ ਵਾਸਤੇ ਕਲੈਰਿਟੀ ਹੋਵੇ, ਤੁਸੀਂ ਉਸ ਹਿਸਾਬ ਨਾਲ ਆਪਣਾ ਇਕਵਿਪਮੈਂਟ ਜਿਹੜਾ ਆ ਉਹ ਬਾਜ਼ਾਰ 'ਚੋਂ ਦੇਖ ਸਕਦੇ ਹੋ, ਖਰੀਦ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦੀ ਇਸ ਸੰਬੰਧੀ ਸਲਾਹ ਕਰਨੀ ਹੋਵੇ ਤਾਂ ਮੇਰਾ ਨੰਬਰ ਚਾਰ ਸੌ ਸੋਲਾਂ ਅੱਠ ਸੌ ਅਠਤਾਲੀ ਛਿਆਨਵੇਂ ਅਠਾਨਵੇਂ, four one six eight four eight nine six nine eight.